ਇੰਟੀਰੀਅਰ ਦਿਖਾ ਦੇ, ਮੈਂ ਕਿਹਾ ਵੀ ਐ ਪੂਰਾ ਲਿਸ਼ਕਾ ਮਾਰਦਾ, ਐਲ ਈ ਡੀ ਸਕਰੀਨ ਵਗੈਰਾ ਲੱਗੀ ਆ ਬਾਈ।
ਇੰਟੀਰੀਅਰ ਦਿਖਾ ਦਿਓ ਜੀ।
ਇੰਟੀਰੀਅਰ ਬਹੁਤ ਨਵਾਂ ਪਿਆ ਗੱਡੀ ਦਾ।
ਪਾਸਿੰਗ ਭਾਈ ਜੀ ਇਹਦੀ ਦੋ ਹਜ਼ਾਰ ਉਨੱਤੀ ਤੱਕ ਪਾਸ ਹੁਣੀ ਕਰਾਈ ਹੈ ਪਾਸ, ਉਨੱਤੀ ਤੱਕ ਹੁਣੀ ਪਾਸ ਹੈ ਗੱਡੀ।
ਉਨੱਤੀ ਤੱਕ ਪਾਸ ਹੈ ਇਹ। ਠੀਕ ਹੈ, ਓਕੇ
ਅੱਗੇ ਯਾਨੀ ਕਿ ਅਲਾਏ ਵੀਲ ਗੱਡੀ 'ਚ ਦੇਖੋ ਪਏ ਹੋਏ ਹੈ, ਬਾਡੀ ਲਾਈਨ ਐਕਸੀਡੈਂਟ ਨਹੀਂ ਹੈ, ਇੰਜਨ ਦੀ ਗਾਰੰਟੀ ਹੈ।
ਓਕੇ,
ਪਚੱਤਰ ਹਜ਼ਾਰ ਦੀ ਗੱਡੀ ਦੇਵਾਂਗੇ।
ਠੀਕ ਹੈ। ਲੈ ਮਿੱਤਰੋ, ਤਿੰਨ ਲੱਖ ਪਚੱਤਰ ਹਜ਼ਾਰ ਦੀ ਗੱਡੀ ਵੀਰੇ ਮਿਲ ਜੂਗੀ।
ਮਾਰਕੀਟ ਤੇ ਕਨਫਰਮ ਕਰ ਲਓ, ਮਾਰਕੀਟ ਤੇ ਰੇਟ ਚਾਰ ਲੱਖ ਦੇ ਉੱਤੇ ਆਉਂਦਾ ਭਾਜੀ, ਫਿਰ ਵੀ ਆਪਾਂ ਮਾਨਦਾਨ ਕਰਨ ਨੂੰ ਤਿਆਰ ਹੈ, ਗੱਡੀ ਦੇਵਾਂਗੇ ਜੀ।
ਠੀਕ ਹੈ ਬਾਈ, ਗੱਲਬਾਤ ਤੁਸੀਂ ਕਰ ਲਿਓ। ਆ ਤੁਸੀਂ
ਰੇਟ ਇਹਦਾ ਹੋਣ ਵਾਲਾ ਹੈ, ਪਹਿਲੇ ਕਿਹਾ ਸਵਾ ਤਿੰਨ ਲੱਖ ਰੁਪਏ, ਆਪਾਂ ਯਾਨੀ ਕਿ ਸਵਾ ਤਿੰਨ ਲੱਖ ਰੁਪਏ ਦੀ ਗੱਡੀ ਦੇਣੀ ਹੈ, ਹੋਰ ਘਟਾ ਦਈਏ ਤਿੰਨ ਲੱਖ ਵੀਹ ਹਜ਼ਾਰ ਦੋ, ਤਿੰਨ ਲੱਖ ਪੰਦਰਾਂ ਹਜ਼ਾਰ ਦੋ, ਤਿੰਨ ਲੱਖ ਦਸ ਹਜ਼ਾਰ ਦੋ, ਤਿੰਨ ਲੱਖ ਰੁਪਏ ਦੋ ਭਾਜੀ, ਬਾਤ ਖਤਮ ਕਰੋ।
ਘਟਾਓ ਹੋਰ, ਹਾਂ ਹੋਰ ਘਟਾ ਦੇ। ਲੈ ਮਿੱਤਰੋ, ਸਿੱਧਾ ਪੱਚੀ ਹਜ਼ਾਰ ਬਾਈ। ਠੀਕ ਹੈ ਮਿੱਤਰੋ, ਗੱਡੀ ਦੇ ਨਾ ਫਰੰਟ ਸ਼ੀਸ਼ਾ ਤੱਕ ਨਾਲ ਦਾ ਬਾਈ, ਅਸੀਂ ਪਹਿਲਾਂ ਇਹੀ ਚੈੱਕ ਕੀਤਾ, ਗੱਡੀ ਦਾ ਫਰੰਟ ਸ਼ੀਸ਼ਾ ਤੋਂ ਲੈ ਕੇ ਸਾਰੇ ਸ਼ੀਸ਼ੇ ਨਾਲ ਦੇ ਨੇ ਬਾਈ। ਗੱਡੀ ਸਾਰੀ ਓਰੀਜਨਲ ਆ। ਪੱਚੀ ਦੇ ਦਸੰਬਰ ਦੀ ਬਾਈ ਜੀ ਇਹਦੀ ਪਾਸਿੰਗ ਪਈ ਆ ਫਿਲਹਾਲ। ਸਤਾਈ ਹਜ਼ਾਰ ਚੱਲੀ alto ਕੇ ਟੈਨ ਗੱਡੀ ਚਾਹੀਦੀ ਬਾਈ। ਅੱਜ ਅਸੀਂ ਆਏ ਸੀਗੇ ਕ੍ਰਿਸ਼ਨਾ ਕਾਰ ਬਾਜ਼ਾਰ Chandigarh ਵੇ ਆਏ ਸੀ ਵੀਰੇ, ਸੈਂਤੀ ਡੀ ਚ ਆਪਾਂ ਇਸ ਟਾਈਮ ਖੜੇ ਆਂਗੇ। ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਬਾਈ ਜੀ ਆਪਣੇ ਨਾਮ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਕਾਇਮ ਹੈਗੀ ਜੀ ਸਾਰੀ
ਕਿਵੇਂ ਸੇ ਸਿਹਤਾਂ ਜੀ? ਤੇ ਬਾਈ ਜੀ ਜਿੰਨੀਆਂ ਗੱਡੀਆਂ ਨੇ ਆਪਣੇ ਕੋਲ ਅੱਜ, ਨਾਨ ਐਕਸੀਡੈਂਟ ਦੀ ਗਾਰੰਟੀ ਹੈ ਗੱਡੀਆਂ ਦੀ?
ਜੀ ਸਰ। ਜ਼ਿੰਮੇਵਾਰੀ ਭਾਜੀ ਪੂਰੀ ਲਿਖ ਕਰਕੇ ਭਾਜੀ।
ਠੀਕ ਹੈ, ਤੇ ਡਾਕੂਮੈਂਟ ਵਗੈਰਾ ਕੰਪਲੀਟ ਨੇ?
ਹੂੰ ਡਾਕੂਮੈਂਟ ਕੰਪਲੀਟ ਹੈਗੇ ਆ, ਡਾਕੂਮੈਂਟ ਅਸੀਂ ਆਪ ਯਾਨੀ ਕਿ ਨਾਮ ਕਰਾ ਕੇ ਦੇਵਾਂਗੇ ਗੱਡੀ।
ਠੀਕ ਹੈ ਜੀ, ਓਕੇ,
ਗੱਡੀ ਦੇ ਕੋਈ ਵੀ ਯਾਨੀ ਕਿ ਨੁਕਸ ਹੋਗਾ ਤਾਂ ਆਪਾਂ ਦੱਸ ਦੇਵਾਂਗੇ ਕਿ ਕੋਈ ਪ੍ਰੋਬਲਮ ਹੈ। ਪ੍ਰੋਬਲਮ ਐਸੇ ਹੁੰਦੀ ਨਹੀਂ ਆਪਣੀ ਗੱਡੀ 'ਚ, ਫਿਰ ਵੀ ਯਾਨੀ ਕਿ ਅਗਰ ਕੋਈ ਬੰਦਾ ਕਹਿੰਦਾ ਇਹ ਚੀਜ਼ ਕਰਾ ਕੇ ਦਿਓ, ਆਪਾਂ ਕਰਾ ਕੇ ਦੇ ਦਿੰਦੇ।
ਠੀਕ ਹੈ ਜੀ, ਓਕੇ ਜੀ, ਠੀਕ ਹੈ। ਤੇ ਆਪਣਾ ਪ੍ਰੋਪਰ ਐਡਰੈਸ ਕੀ ਹੈ ਜੀ ਇੱਥੇ ਦਾ?
ਪ੍ਰੋਪਰ ਐਡਰੈਸ ਹੈਗਾ ਭਾਈ ਜੀ ਆਪਣਾ ਬੂਥ ਨੰਬਰ ਇੱਕ ਸੌ ਅਠੱਤੀ ਹੈਗਾ, ਸੈਕਟਰ ਸੈਂਤੀ ਡੀ, ਰਾਜੀਵ ਮਾਰਕੀਟ, ਰੇਡੀ ਮਾਰਕੀਟ ਵੀ ਕਹਿੰਦੇ ਆ, ਰਾਜੀਵ ਮਾਰਕੀਟ, ਨੀਅਰ ਕੋਇਲਾ ਡਿਪੂ, ਕੋਇਲਾ ਡਿਪੂ ਦੇ ਨਾਲ ਹੈ
ਜੀ? ਓਕੇ, ਠੀਕ ਹੈ, ਠੀਕ ਹੈ ਬਾਈ ਜੀ, ਆਇਓ ਤੁਸੀਂ ਇੱਥੇ ਬਾਈ। ਗੱਡੀਆਂ ਤੁਸੀਂ ਕਹੋਗੇ ਨਾ ਵੀ ਬਾਈ ਤਕਰੀਬਨ ਸਾਰੀਆਂ ਗੱਡੀਆਂ ਓਰੀਜਨਲ ਨੇ। ਆ ਵੀ ਬਾਈ ਨੇ ਦੱਸਿਆ ਜੀ, ਕਹਿੰਦੇ ਸਤਾਈ ਹਜ਼ਾਰ ਚੱਲਿਆ ਨਾਲ ਦੇ ਟਾਇਰਾਂ 'ਚ ਆ,
ਭਾਜੀ। ਇਹ ਸਿਰਫ ਬੰਪਰ ਬੰਪਰ ਛੱਡ ਕੇ ਬਾਕੀ ਸਾਰੀ ਗੱਡੀ ਓਰੀਜਨਲ ਹੈ।
ਸਾਰੀ ਓਰੀਜਨਲ ਆ ਜੀ।
ਸਤਾਈ ਹਜ਼ਾਰ ਕਿਲੋਮੀਟਰ ਓਰੀਜਨਲ ਸਰਵਿਸ ਰਿਕਾਰਡ ਨਾਲ ਚਲੀ ਹੋਈ ਹੈ।
ਠੀਕ ਹੈ,
ਟਾਇਰ ਹਾਲੀ ਨਾਲ ਦੇ ਲੱਗੇ ਹੋਏ ਹੈ, ਟਾਇਰ ਹਾਲੀ ਬਦਲੇ ਨਹੀਂ ਗਏ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਗੱਡੀ ਬਹੁਤ ਸੋਹਣੀ ਹੈ, ਗੱਡੀ ਦਾ ਕੋਈ ਨੁਕਸ ਨਹੀਂ।
ਅੰਦਰੋਂ ਕਿਵੇਂ ਹੈ ਜੀ ਗੱਡੀ ਇਹ?
ਅੰਦਰੋਂ ਦੇਖੋ ਗੱਡੀ ਭਾਜੀ,
ਲਖਵਿੰਦਰ ਨੂੰ ਕਹੂੰ ਇੱਕ ਵਾਰੀ ਅੰਦਰ ਬਾਈ ਝਾਤੀ ਮਰਾ ਦੇ ਗੱਡੀ ਦੀ। ਮੈਂ ਕਿਹਾ ਵੀ ਇੰਟੀਰੀਅਰ ਜਮਾਂ ਨਵਾਂ ਪਿਆਗਾ, ਦੋ ਹਜ਼ਾਰ ਬਾਰਾਂ ਮਾਡਲ ਇਸ ਟਾਈਮ ਬਾਈ ਤੁਹਾਨੂੰ ਗੱਡੀ ਦਿਖਾ ਰਹੇ ਆ, ਵੀ ਐਕਸ ਆਈ ਵਾਲਾ ਮਾਡਲ ਆ। ਵਿੰਡੋਆਂ ਦੇ ਵਿੱਚ ਪਾਵਰ ਆ ਜਾਂਦੇ ਨੇ, ਘੈਂਟ ਕਾਰ ਆ ਬਾਈ ਜੀ। ਬਾਕੀ ਵੀਰੇ ਸਾਈਡ ਲੁੱਕ ਵੀਰੇ ਦੱਸ ਦਿੰਦੇ ਆ ਗੱਡੀ ਦੀ। ਜੇ ਬਾਈ ਜੀ ਇਹਦਾ ਬੰਪ ਬੋਰਨਟ ਚੱਕ ਕੇ ਦਿਖਾਈਏ ਆਪਾਂ।
ਇਹ ਆਹ ਲਓ, ਬੋਨਟ ਖੋਲ ਕੇ ਦਿਖਾਓ ਭਾਜੀ ਗੱਡੀ।
ਲਓ ਜੀ, ਤੁਹਾਨੂੰ ਵੀਰੇ ਬੋਰਨਟ ਇੱਕ ਵਾਰੀ ਚੱਕ ਕੇ ਦਿਖਾਉਂਦੇ ਆ।
ਗੱਡੀ ਮੂੰਹੋਂ ਬੋਲਦੀ ਬਾਈ, ਨਵੀਂ ਗੱਡੀ ਹੈ।
ਠੀਕ ਹੈ ਬਾਈ, ਆਹ ਚੈੱਕ ਕਰੋ ਬਾਈ, ਗੱਡੀ ਦਾ ਬੋਰਨਟ ਚੱਕਿਆ ਆਪਾਂ, ਤੁਸੀਂ ਤਸੱਲੀ ਆਪ ਹੀ ਕਰ ਲਿਓ, ਆਪਾਂ ਨੂੰ ਬਾਈ ਜੀ ਬੋਲਣ ਦੀ ਲੋੜ ਹੀ ਨਹੀਂ ਹੈਗੀ ਹਨਾ। ਠੀਕ ਹੈ, ਸੀਲਡ ਕਾਰ ਪਈ ਹੈ ਜਮਾ ਓਕੇ ਦੀ ਰਿਪੋਰਟ ਆ। ਤੇ ਬਾਈ ਜੀ ਲੋਨ ਹੋ ਜੂ ਇਹ ਤੇ?
ਇਹਦੇ ਤੇ ਭਾਜੀ ਲੋਨ ਹੋਊਗਾ, ਲੋਨ ਹੋਊਗਾ ਘੱਟ ਤੋਂ ਘੱਟ ਮੰਨ ਕੇ ਚੱਲੋ ਦੋ ਸਾਲ ਦਾ, ਦੋ ਸਾਲ ਦਾ ਲੋਨ ਕਰਾ ਦੂੰਗੇ ਭਾਜੀ, ਸਵਾ ਡਾ- ਸਵਾ ਡੇਢ ਤੇ ਡੇਢ ਲੱਖ ਰੁਪਏ ਕਰਾ ਦੂੰਗੇ।
ਦੋ ਸਾਲ ਦਾ। ਕਿੰਨੇ ਦਾ ਲੋਨ ਹੋ ਜਾਊਗਾ? ਸਵਾ ਡੇਢ ਲੱਖ ਦਾ ਲੋਨ ਹੋ ਜਾਊਗਾ।
ਹਾਂਜੀ
ਐਕਚੁਅਲ ਡਿਮਾਂਡ ਕਿੰਨੀ ਹੈ ਇਹਦੀ ਗੱਡੀ ਦੀ?
ਭਾਜੀ, ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਆਪਾਂ ਯਾਨੀ ਕਿ ਗੱਡੀ ਦੀ ਚਲੀ ਅਕੋਰਡਿੰਗਲੀ ਅਗਰ ਆਪਾਂ ਗੱਲ ਕਰਦੇ ਹਾਂ ਨਾ, ਤਾਂ ਉਹ ਤਾਂ ਯਾਨੀ ਕਿ ਦੋ ਚਾਲੀ ਪੰਤਾਲੀ ਕਹਿੰਦੇ ਆ, ਬਟ ਯਾਨੀ ਦੇਣ ਲੈਣ ਵਾਲੀ ਜਿਹੜੀ ਗੱਲ ਕਰ ਰਹੇ ਆਪਾਂ ਸਵਾ ਦੋ ਲੱਖ ਰੁਪਏ ਦੀ, ਸਵਾ ਦੋ ਲੱਖ ਰੁਪਏ ਦੀ ਗੱਡੀ ਦੇਵੋ, ਬਾਕੀ ਮੌਕੇ ਤੇ ਮਾਨਦਾਨ ਜਿਹੜਾ ਹੋਊਗਾ।
ਜੀ ਜੀ ਠੀਕ ਹੈ। ਲੈ ਮਿੱਤਰੋ, ਸਵਾ ਦੋ ਲੱਖ ਦੀ ਗੱਡੀ ਲੈ ਜਾਓ ਬਾਈ, ਸਤਾਈ ਹਜ਼ਾਰ ਚੱਲੀ ਆ, ਜੈਨੂਅਨ ਏਜੰਸੀ ਰਿਕਾਰਡ ਨਾਲ, ਜਿੱਥੇ ਤੁਸੀਂ ਮਰਜ਼ੀ ਚੈੱਕ ਕਰਾ ਲਿਓ। ਆਪਾਂ ਉਧਰ ਇੱਕ ਸਾਈਡ ਤੋਂ ਆਪਾਂ ਸਟਾਰਟ ਕਰਾਂਗੇ, ਆਜੋ ਜੀ। ਨੇਰਾ ਪੈਂਦਾ ਇੱਧਰ ਦੀ, ਨੇਰਾ ਪੈਂਦਾ ਇੱਧਰ, ਮੇਰੇ ਮੂੰਹ ਤੇ ਦੇਖ, ਉੱਥੇ ਖੜਾ।
बहादुर को साफ कराओ, बहादुर से। ये वाली स्विफ्ट साइड कर ले, सीधी कर ले, अपनी है।
ਇਹ ਆਪਣੀ ਹੈ ਜੀ? ਫਿਰ ਕਰੋ ਨਾ ਸਿੱਧੇ ਨੂੰ।
अरे कटियाल साहब कहाँ है? कटियाल साहब,
ਪਹਿਲਾਂ ਇਹਨਾਂ ਦੀ ਬਣਾ ਲਓ, ਮੁਸ਼ਕਲ ਨਹੀਂ, ਲਗਵਾ ਲੈ ਚਲਾ ਕੇ ਇਹਨੇ ਦੀ ਬਣਾ ਲਓ ਤੇ ਕਰੀ ਸਟਾਰਟ। ਲੈ ਮਿੱਤਰੋ, ਪਹਿਲੀ Honda ਆਈਵੀਟੈਕ ਆਈ ਗੱਡੀ ਬਾਈ ਜੀ, ਕੀ ਡਿਟੇਲ ਹੈ ਇਹਦੀ?
ये आईवी टेक मॉडल है भाई जी, दो हज़ार दस मॉडल का मॉडल है
ਜੀ ਠੀਕ ਹੈ ਬਾਈ। ਬਹੁਤ ਵੀਰ ਕਹਿੰਦੇ ਨੇ ਸਾਨੂੰ ਬਈ ਹਿਮਾਚਲ ਪ੍ਰਦੇਸ਼ ਨੰਬਰ ਗੱਡੀ ਚਾਹੀਦੀ ਆ, ਐਚ ਪੀ ਨੰਬਰ ਆ ਬਾਈ, ਕਿਸੇ ਵੀਰ ਨੇ ਚਾਹੀਦੀ ਆ, ਉਧਰ ਬਾਈ ਲਿਆ ਦਾ। ਹੋਰ ਕੀ ਡਿਟੇਲ ਆਈ ਗੱਡੀ ਦੀ?
ਭਾਈ ਜੀ। ਗੱਡੀ ਦਾ ਖਾਸੀਅਤ ਹੈਗੀ ਹੈ ਕਿ ਗੱਡੀ ਮੋਸਟਲੀ ਯਾਨੀ ਓਰੀਜਨਲ ਗੱਡੀ ਹੈਗੀ ਹੈ, ਓਰੀਜਨਲ ਗੱਡੀ ਹੈਗੀ ਹੈ।
ਓਰੀਜਨਲ ਗੱਡੀ ਹੈ। ਠੀਕ ਹੈ।
ਤਾਂ ਆਪਣਾ ਕਿਆ ਕਹਿੰਦੇ ਹੈ, ਇਹ ਬੰਦੇ ਪਹਿਲੇ ਬੰਦੇ ਦਾ ਨਾਮ ਹੈ, ਫਸਟ ਓਨਰ ਗੱਡੀ ਹੈਗੀ ਹੈ।
ਫਸਟ ਓਨਰ ਹੈ। ਠੀਕ ਹੈ ਜੀ।
ਤਾਂ
ਇਹ ਪਿਓਰ ਪੈਟਰੋਲ ਹੈ ਜੀ ਗੱਡੀ?
ਇਹ ਪਿਓਰ ਪੈਟਰੋਲ ਹੈ, ਕੋਈ ਸੀਐਨਜੀ ਨਹੀਂ ਚਲੀ, ਕੋਈ ਗੈਸ ਤੇ ਨਹੀਂ ਚਲੀ ਹੋਈ ਹੈ, ਪਹਿਲੇ ਬੰਦੇ ਦੇ ਨਾਮ ਚਲਾਈ ਹੋਈ ਹੈ।
ਓਕੇ ਠੀਕ ਹੈ।
ਔਰ ਬੰਦੇ ਦੀ ਖਾਸੀਅਤ ਇਹ ਹੈਗੀ ਕਿ ਬੰਦਾ ਟਾਈਮ ਟੂ ਟਾਈਮ ਆਪਣੀ ਸਰਵਿਸ ਕਰਾਈ ਹੈ ਕੰਪਨੀ ਤੋਂ।
ਓਕੇ, ਕਿੰਨਾ ਮਾਡਲ ਹੈ ਜੀ ਇਹ?
ਇਹ ਮਾਡਲ ਹੈਗਾ ਭਾਜੀ ਦੋ ਹਜ਼ਾਰ ਦਸ, ਪਾਸਿੰਗ ਹੈਗੀ ਹੈ ਪੱਚੀ ਤੱਕ ਪਾਸਿੰਗ ਹੈਗੀ ਹੈ।
ਦਸ ਮਾਡਲ, ਪਾਸਿੰਗ ਫਿਲਹਾਲ ਹੈਗੀ ਆ ਪੱਚੀ ਤੱਕ ਪਾਸ। ਐਨਓਸੀ ਮਿਲ ਜੂ ਇਹਦੀ?
ਐਨਓਸੀ ਜਿੱਥੇ ਦੀ ਕਹੋਗੇ ਉੱਥੇ ਦੀ ਐਨਓਸੀ ਕਟਾ ਕੇ ਦੇਵਾਂਗੇ।
ਇੰਜਨ ਗੇਅਰ ਦੀ ਪੂਰੀ ਟਾਈਟ ਆ।
ਇੰਜਨ ਦੀ, ਗੇਅਰ ਦੀ, ਬਾਡੀ ਲਾਈਨ ਦੀ, ਐਕਸੀਡੈਂਟ ਦੀ ਫੁੱਲ ਗਾਰੰਟੀ।
ਲੈ ਮਿੱਤਰੋ, ਫੁੱਲ ਗਾਰੰਟੀ। ਰੇਟ ਕਿੰਨਾ ਹੋਣ ਵਾਲਾ ਦਾ?
ਰੇਟ ਭਾਈ ਜੀ ਦੇਖੋ ਇਸ ਤਰ੍ਹਾਂ ਹੈ ਕਿ ਲੋਕੀ ਤਾਂ ਯਾਨੀ ਕਿ ਢਾਈ ਢਾਈ ਤਿੰਨ ਤਿੰਨ ਲੱਖ ਰੁਪਏ ਮੰਗਦੇ ਹੈ, ਆਪਾਂ ਯਾਨੀ ਕਿ ਗੱਡੀ ਦਾ ਰੇਟ ਦੇਵਾਂਗੇ ਦੋ ਲੱਖ ਪੈਂਤੀ ਚਾਲੀ ਹਜ਼ਾਰ ਦੇ ਵਿੱਚ ਗੱਡੀ ਦੇਵਾਂਗੇ।
ਜੀ? ਠੀਕ ਹੈ। ਲੈ ਮਿੱਤਰੋ, ਦੋ ਲੱਖ ਪੈਂਤੀ ਹਜ਼ਾਰ ਦੀ ਲੈ ਜਾਓ ਯਾਰ। ਠੀਕ ਹੈ, ਗੱਡੀ ਘੈਂਟ ਆ ਬਾਈ, ਗੱਡੀ ਸਾਰੀ ਓਰੀਜਨਲ ਆ।
ਹਾਂ, ਪੈਂਤੀ ਹਜ਼ਾਰ ਦੇ ਲੈ ਜਾਓ ਜੀ।
ਆ ਕੇ ਇੱਕ ਵਾਰੀ ਜ਼ਰੂਰ ਚੈੱਕ ਕਰੋਗੇ ਨਾ, ਤੁਹਾਨੂੰ ਵੀਰੇ ਪਤਾ ਲੱਗ ਜੂ, ਠੀਕ ਹੈ, ਗੱਡੀ ਦੀ ਕੀ ਕੰਡੀਸ਼ਨ ਆ। ਅੱਗੇ ਆ ਗਈ ਆਪਣੇ ਕੋਲ alto K ten ਜੀ, ਕੀ ਗੱਲਬਾਤ ਹੈ ਇਹਦੀ?
ਇਹ ਹੈਗੀ ਭਾਜੀ alto K ten, alto K ten ਹੈਗੀ ਦੋ ਹਜ਼ਾਰ ਪੰਦਰਾਂ ਮਾਡਲ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਚਲੀ ਹੈ ਪਚਵੰਜਾ ਹਜ਼ਾਰ, ਜੈਨੂਅਨ ਚਲੀ ਹੋਈ ਹੈ ਜੀ, ਏਜੰਸੀ ਰਿਕਾਰਡ ਨਾਲ ਚਲੀ ਜੀ,
ਜੀ ਠੀਕ ਹੈ ਜੀ। ਜੈਨੂਅਨ ਚੱਲੀ ਹੋਈ ਏਜੰਸੀ ਰਿਕਾਰਡ ਨਾਲ। ਲੈ ਮਿੱਤਰੋ, ਏਜੰਸੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ। ਓਨਰ ਫਸਟ ਵੀਰੇ?
ਫਸਟ ਓਨਰ ਹੈਗੀ ਵੀਰ ਜੀ, Chandigarh ਦਾ ਨੰਬਰ ਹੈਗਾ।
ਲੈ ਮਿੱਤਰੋ, Chandigarh ਦਾ ਲੋਕਲ ਨੰਬਰ ਹੈਗਾ, ਘੈਂਟ ਕਾਰ ਆ ਗਈ। ਔਰ ਇਹਦੇ ਨਾਲ ਕਿੰਨੀ ਕਾ ਵੀਰੇ ਇਹ?
ਓਰੀਜਨਲ ਭਾਈ ਜੀ ਪਚਵੰਜਾ ਹਜ਼ਾਰ ਕੇ ਛਪੰਜਾ ਹਜ਼ਾਰ ਚਲੀ ਹੋਈ ਹੈ ਗੱਡੀ।
ਠੀਕ ਹੈ ਜੀ।
ਤੇ ਯਾਨੀ ਕਿ ਉਲਾਨਾ ਆ ਜਾਏ ਗੱਡੀ ਤੇ ਕੋਈ ਵੀ ਪ੍ਰੋਬਲਮ ਆ ਜਾਏ, ਅਸੀਂ ਖੜੇ ਹੋਏ ਹਾਂ ਜ਼ਿੰਮੇਦਾਰ, ਆਪਣੀ ਗੱਡੀ ਖੜਾ ਜਾਓ, ਪੈਸੇ ਲੈ ਜਾਓ ਜੀ।
ਓਕੇ, ਲਓ ਜੀ ਮਿੱਤਰੋ, ਕੀ ਰੇਟ ਕੀ ਆ ਫਿਰ ਇਹਦਾ?
ਭਾਜੀ ਰੇਂਜ ਜਿਹੜੀ ਰੱਖੀ ਹੋਈ ਹੈ, ਡਿਮਾਂਡ ਤਾਂ ਯਾਨੀ ਹੈਗੀ ਗੱਡੀ ਦੀ ਦੋ ਲੱਖ ਪਚਾਸੀ ਹਜ਼ਾਰ, ਆਪਾਂ ਦੇਣੀ ਹੈ ਦੋ ਲੱਖ ਸੱਠ ਹਜ਼ਾਰ ਦੀ ਗੱਡੀ ਦੇਣੀ ਹੈ।
ਠੀਕ ਹੈ। ਲੈ ਮਿੱਤਰੋ, ਦੋ ਲੱਖ ਸੱਠ ਹਜ਼ਾਰ, ਦੋ ਹਜ਼ਾਰ ਪੰਦਰਾਂ ਮਾਡਲ alto K ten ਲੈ ਜਾਓ, Chandigarh ਲੋਕਲ ਨੰਬਰ ਦੀ ਕਾਰ ਆ। ਲੋਨ ਫੈਸਿਲਿਟੀ ਹੈਗੀ ਆ, ਲੋਨ ਹੋ ਜੂ, ਤੁਹਾਡਾ ਸਿਬਲ ਸਕੋਰ ਘੈਂਟ ਹੋਣਾ ਚਾਹੀਦਾਗਾ। ਠੀਕ ਹੈ, ਆ ਜਾਓ ਕ੍ਰਿਸ਼ਨਾ ਕਾਰ ਬਾਜ਼ਾਰ Chandigarh.
ਸੈਂਤੀ ਸੈਕਟਰ ਆ ਜਾਓ ਡੀ ਦੇ ਵਿੱਚ। ਲੈ ਮਿੱਤਰੋ, ਤੁਹਾਨੂੰ ਹੁਣ ਦਿਖਾਉਣੇ ਆਗੇ ਨਾਗ ਦੀ ਬੱਚੀ ਕਾਲੀ ਕਾਲੀ alto. ਬਾਈ ਜੀ ਦੀ ਪਾਸਿੰਗ ਵਗੈਰਾ ਹੈਗੀ ਇਹਦੀ?
ਭਾਜੀ, ਇਹਦੀ ਪਾਸਿੰਗ ਗੱਡੀ ਦੀ ਦੋ ਦਸੰਬਰ ਦੋ ਹਜ਼ਾਰ ਪੱਚੀ ਤੱਕ ਪਾਸ ਹੈ।
ਜੀ।
ਪਹਿਲੇ ਬੰਦੇ ਦੇ ਨਾਲ ਗੱਡੀ ਹੈ, ਫਸਟ ਓਨਰ ਹੈ।
ਪਹਿਲੇ ਬੰਦਾ ਇਹਦੇ ਓਰੀਜਨਲ ਕਿੰਨੀ ਆਏ?
ਨਾਲ ਇਸਦੀ ਖਾਸੀਅਤ ਇਹ ਹੈਗੀ ਭਾਈ ਜੀ ਕਿ ਗੱਡੀ ਟੋਟਲ ਓਰੀਜਨਲ ਹੈ, ਕੋਈ ਵੀ ਪੇਸ ਪੇਂਟ ਹੋਵੇ ਪੈਸੇ ਫ੍ਰੀ,
ਟੋਟਲ ਦਾ ਹੂੰ ਠੀਕ ਹੈ। ਲੈ ਮਿੱਤਰੋ, ਗੱਡੀ ਦੇ ਨਾ ਫਰੰਟ ਸ਼ੀਸ਼ਾ ਤੱਕ ਨਾਲ ਦਾ ਬਾਈ, ਅਸੀਂ ਪਹਿਲਾਂ ਇਹੀ ਚੈੱਕ ਕੀਤਾ, ਗੱਡੀ ਦਾ ਫਰੰਟ ਸ਼ੀਸ਼ਾ ਤੋਂ ਲੈ ਕੇ ਸਾਰੇ ਸ਼ੀਸ਼ੇ ਨਾਲ ਦੇ ਨੇ ਬਾਈ, ਗੱਡੀ ਸਾਰੀ ਓਰੀਜਨਲ ਆ। ਪੱਚੀ ਦੇ ਦਸੰਬਰ ਦੀ ਬਾਈ ਜੀ ਇਹਦੀ ਪਾਸਿੰਗ ਪਈ ਆ ਫਿਲਹਾਲ, ਅੱਗੇ ਫੇਰ ਹੋ ਜੂ ਜੇ ਤੁਸੀਂ ਫੇਰ ਅੱਗੇ ਹੋ ਜੂਗੀ।
ਪੰਜ ਸਾਲ ਵਾਸਤੇ ਫਿਰ ਆਗੇ ਪਾਸ ਹੋ ਸਕਦੀ।
ਰੇਟ ਕਿੰਨਾ ਧਮਾਕੇਦਾਰ ਰੇਟ ਦਾ ਕੀ ਆ
ਗੱਡੀ ਬਹੁਤ ਵਧੀਆ ਜੀ। ਭਾਈ ਜੀ? ਰੇਟ ਦਾ ਇਸ ਤਰ੍ਹਾਂ ਹੈ ਕਿ ਗੱਡੀ ਦੇ ਅਕੋਰਡਿੰਗਲੀ ਯਾਨੀ ਕਿ ਗੱਡੀ ਤੁਹਾਨੂੰ ਸੱਤਰ ਦੀ ਮਿਲ ਜਾਏਗੀ, ਲੱਖ ਦੀ ਵੀ ਮਿਲ ਜਾਏਗੀ।
ਜੀ?
ਮਾਡਲ ਜਿਹੜਾ ਹੈਗਾ ਗੱਡੀ ਦਾ, ਯਾਨੀ ਕਿ ਉਸ ਦੇ ਅਕੋਰਡਿੰਗਲੀ ਯਾਨੀ ਗੱਡੀ ਸਾਫ ਸੁਥਰੀ ਕਰਕੇ ਨਾ, ਸਾਫ ਸੁਥਰੀ ਗੱਡੀ ਕਰਕੇ ਇਹਦਾ ਰੇਟ ਰੱਖਿਆ ਹੋਇਆ ਸੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ।
ਸਾਫ ਸੁਥਰੀ ਹੈਗੀ ਆ। ਹਾਂਜੀ, ਇੱਕ ਲੱਖ ਪੰਦਰਾਂ ਹਜ਼ਾਰ।
ਹਾਂ ਜੀ,
ਲੈ ਮਿੱਤਰੋ, ਇੱਕ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਢਾ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਡਿਸਕਾਊਂਟ ਹੋ ਜਾਊਗਾ। ਠੀਕ ਹੈ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ, ਗੱਲਬਾਤ ਕਰ ਲਿਓ ਮੌਕੇ ਤੇ।
ਚਲੋ ਜੀ।
ਅੱਗੇ ਆ ਗਈ ਇੱਧਰ ਆਪਣੀ ਸੈਂਟਰੋ, Chandigarh ਨੰਬਰ 'ਚ ਆ
ਆ ਭਾਜੀ ਸੈਂਟਰੋ ਹੈਗੀ ਗੱਡੀ, ਦੋ ਹਜ਼ਾਰ ਅੱਠ ਮਾਡਲ ਹੈ।
ਜੀ ਵੀਰੇ,
ਇਹ ਪਾਸਿੰਗ ਇਹਦੀ ਅਠਾਈ ਤੱਕ ਹੈਗੀ ਹੈ, ਅਠਾਈ ਤੱਕ ਪਾਸ ਕਰਾਈ ਹੋਈ ਹੈ।
ਪਾਸਿੰਗ ਅਠਾਈ ਤੱਕ ਆ। ਠੀਕ ਹੈ,
ਇਹ ਗੱਡੀ ਯਾਨੀ ਕਿ ਆਪਣੇ ਕਿਆ ਨਾਮ ਹੈ, ਸੈਕੰਡ ਓਨਰ ਹੈ, ਸੈਕੰਡ ਓਨਰ ਗੱਡੀ ਹੈ।
ਸੈਕੰਡ ਓਨਰ ਹੈ ਜੀ। ਓਕੇ
ਗੱਡੀ ਤੇ ਕੋਈ ਕਮੀ ਨਹੀਂ ਹੈ, ਨਾ ਐਕਸੀਡੈਂਟ ਹੈ, ਨਾ ਬਾਡੀ ਲਾਈਨ ਤੇ ਕੋਈ ਪ੍ਰੋਬਲਮ ਹੈ, ਨਾ ਇੰਜਨ ਦੀ ਗਾਰੰਟੀ ਹੈ, ਗੇਅਰ ਦੀ ਗਾਰੰਟੀ ਹੈ, ਬਾਡੀ ਲਾਈਨ ਐਕਸੀਡੈਂਟ ਦੀ ਗਾਰੰਟੀ ਹੈ।
ਜੀ। ਇੰਜਨ ਗੇਅਰ ਦੀ ਕਿੱਦਾਂ? ਹੂੰ ਓਕੇ, ਰੇਟ ਕਿੰਨਾ ਜੀ ਫਿਰ ਉਹਦਾ?
ਗੱਡੀ ਚੈੱਕ ਕਰੋ, ਗੱਡੀ ਚਲਾ ਕੇ ਦੇਖੋ, ਤਸੱਲੀ ਕਰੋ, ਉਹਦੇ ਬਾਅਦ ਯਾਨੀ ਗੱਡੀ ਦੀ ਗੱਲ ਕਰੋ ਜੀ।
ਓਕੇ,
ਗੱਡੀ ਦੇ ਆਪਣੇ ਕੋਈ ਵੀ ਗੱਡੀ ਇਸ ਤਰ੍ਹਾਂ ਦੀ ਨਹੀਂ ਨਿਕਲੂਗੀ ਜਿਹਦੇ ਤੇ ਯਾਨੀ ਕਿ ਤੁਸੀਂ ਕਹੋਗੇ ਯਾਰ ਇਹ ਤੋਂ ਕੰਮ ਹੋਣਾ, ਮਿਸਤਰੀਆਂ ਦਾ ਕੰਮ ਹੋਣਾ।
ਠੀਕ ਹੈ। ਰੇਟ ਕਿੰਨਾ ਜੀ ਇਹਦਾ ਫਿਰ?
ਰੇਟ ਭਾਈ ਜੀ ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ ਰੇਟ ਹੈਗਾ।
ਇੱਕ ਲੱਖ ਪੱਚੀ ਹਜ਼ਾਰ ਦੀ, ਅਠਾਈ ਤੱਕ ਪਾਸ ਆ।
ਬਾਕੀ ਯਾਨੀ ਬਾਕੀ ਮੌਕੇ ਤੇ ਮਾਨਦਾਨ ਫਿਰ ਵੀ ਕਰਾਂਗੇ।
ਠੀਕ ਹੈ ਬਾਈ, ਗੱਲਬਾਤ ਕਰ ਲਿਓ ਹਨਾ। ਠੀਕ ਹੈ, ਆ ਜਾਓ ਮੇਰਾ ਵੀਰ, ਅੱਗੇ ਤੁਹਾਨੂੰ ਦਿਖਾਉਂਦੇ ਆ ਆਪਾਂ ਟੋਇਟਾ ਦੀ ਲੀਵਾ। ਕੀ ਗੱਲਬਾਤ ਹੈ ਜੀ ਇਹਦੀ?
ਆ ਲਓ ਜੀ, ਈਟੀਓਸ ਲੀਵਾ, ਈਟੀਓਸ ਲੀਵਾ ਹੈ ਜੀ, ਇਹ ਦੋ ਹਜ਼ਾਰ ਬਾਰਾਂ ਮਾਡਲ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ ਗੱਡੀ।
ਹੂੰ ਜੀ ਵੀਰੇ।
ਗੱਡੀ ਹੈਗੀ ਭਾਈ ਜੀ ਆਪਣਾ ਬਹੁਤ ਵਧੀਆ ਗੱਡੀ ਹੈ।
ਹੂੰ
ਅਪੋਲੋ ਦੇ ਟਾਇਰ ਹੈਗੇ ਗੱਡੀ ਤੇ।
ਹੂੰ
ਗੱਡੀ ਤੇ ਆ ਮੰਨ ਕੇ ਚਲੋ ਪੱਚੀ ਦੀ ਮਾਈਲੇਜ ਕੱਢਦੀ ਗੱਡੀ, ਪੱਚੀ ਦੀ ਮਾਈਲੇਜ ਦਿੰਦੀ ਗੱਡੀ।
ਪੱਚੀ ਦੀ ਮਾਈਲੇਜ ਦਿੰਦੀ ਹੈ ਜੀ। ਠੀਕ ਹੈ,
ਗੱਡੀ ਤੇ ਯਾਨੀ ਕਿ ਹੁਣ ਤੱਕ ਯਾਨੀ ਕਿ ਇੰਜਨ ਤੇ ਚਾਬੀ ਨਹੀਂ ਲੱਗੀ ਹੋਈ ਹੈ, ਨਹੀਂ ਲੱਗੀ ਹੋਈ ਹੈ।
ਚਾਬੀ ਨਹੀਂ ਲੱਗੀ ਹੋਈ। ਠੀਕ ਹੈ,
ਜਿਹੜੀ ਗੱਡੀ ਤੇ ਯਾਨੀ ਕਿ ਆਊਟਲੁੱਕ ਦੇਖ ਰਹੇ ਉਸ ਤਰ੍ਹਾਂ ਅੰਦਰ ਇੰਟੀਰੀਅਰ ਵੀ ਸਾਫ ਸੁਥਰਾ ਪਿਆ ਹੋਇਆ।
ਠੀਕ ਹੈ,
ਗੱਡੀ ਅਸੀਂ ਆਪ ਵੀ ਚਲਾਈ ਹੋਈ ਹੈ ਗੱਡੀ, ਇਹ ਆਪ ਵੀ ਚਲਾ ਕੇ ਦੇਖੀ, ਪੱਚੀ ਦੀ ਮਾਈਲੇਜ ਗੱਡੀ ਕੱਢਦੀ ਹੈ।
ਠੀਕ ਹੈ, ਓਕੇ
ਤਾਂ ਗੱਡੀ ਤੇ ਯਾਨੀ ਕਿ ਆਪਾਂ ਯਾਨੀ ਕਿ ਉਸ ਟਾਈਮ ਯਾਨੀ ਕਿ ਰੇਟ ਜਿਹੜਾ ਚੱਲਦਾ ਪਿਆ ਤਿੰਨ ਲੱਖ ਰੁਪਏ ਸਮਥਿੰਗ ਚੱਲਦਾ ਪਿਆ।
ਜੀ।
ਆਪਾਂ ਤਿੰਨ ਲੱਖ ਰੁਪਏ ਨਹੀਂ ਜਾਣਾ, ਆਪਾਂ ਨੇ ਦੇਣੀ ਹੈ ਗੱਡੀ ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ ਗੱਡੀ ਦੇਣੀ ਹੈ ਜੀ।
ਠੀਕ ਹੈ। ਲੈ ਮਿੱਤਰੋ, ਹੈਗੀ ਰਜਿਸਟਰਡ ਦੋ ਹਜ਼ਾਰ ਤੇਰਾਂ ਕੀ, ਦੋ ਲੱਖ ਪਚੱਤਰ ਹਜ਼ਾਰ ਦੀ ਬਈ ਗੱਡੀ ਮਿਲ ਜੂ।
ਹਾਂ,
ਠੀਕ ਹੈ, ਟੋਇਟਾ ਵਾਲਿਆਂ ਦੀ ਟਿਓਸ ਲੀਵਾ ਗੱਡੀ ਖੜੀ ਆ, Chandigarh ਨੰਬਰ ਦੀ ਕਾਰ ਆ ਗਈ।
ਬਹੁਤ ਵਧੀਆ ਗੱਡੀ ਬਾਈ ਜੀ।
ਠੀਕ ਹੈ, ਲੋਕਲ ਨੰਬਰ ਕਾਰ ਆ ਬਾਈ, ਜੇ ਤੁਸੀਂ ਪੰਜਾਬ ਦਾ ਨੰਬਰ ਵੀ ਟ੍ਰਾਂਸਫਰ ਕਰਾਉਣਾ ਉਹ ਵੀ ਹੋ ਜਾਊਗਾ ਨਾ ਜੀ।
ਪੰਜਾਬ ਦਾ ਕਰਾਉਣਾ ਪੰਜਾਬ ਹੀ ਕਰਾ ਲਓ, Chandigarh ਕਰਾਉਣਾ Chandigarh ਕਰਾ ਲਓ।
ਠੀਕ ਹੈ, ਅੱਗੇ ਆ ਗਈ ਇੱਧਰ ਆਪਣੀ ਸਵਿਫਟ ਡਿਜ਼ਾਇਰ ਜੀ।
ਕੀ ਗੱਲਬਾਤ ਆ ਵੀਰੇ ਦੀ?
ਆ ਹੈਗੀ ਹੈ ਸਵਿਫਟ ਡਿਜ਼ਾਇਰ।
ਜੀ।
ਸਵਿਫਟ ਡਿਜ਼ਾਇਰ ਹੈਗੀ, ਚੌਦਾਂ ਮਾਡਲ ਹੈ, ਫਸਟ ਓਨਰ ਹੈ, ਲੈਦਰ ਸੀਟ ਕਵਰ ਨਵੇਂ ਲੱਗੇ ਹੈ ਜੀ, ਬਾਡੀ ਲਾਈਨ ਸਾਰੀ ਓਰੀਜਨਲ ਹੈ ਜੀ, ਕੋਈ ਐਕਸੀਡੈਂਟ ਨਹੀਂ ਹੈ, ਕੋਈ ਆਪਣਾ ਕਿਆ ਨਾਮ ਹੈ ਕਿੱਥੋਂ ਮੇਜਰ ਕੋਈ ਐਕਸੀਡੈਂਟ ਨਹੀਂ ਹੈ।
ਓਕੇ। ਜੀ। ਜੀ। ਹੂੰ
ਸਾਰੀ ਗੱਡੀ ਘੂਮ ਕੇ ਦੇਖੋ, ਇੰਜਨ ਗੇਅਰ ਦੀ ਗਾਰੰਟੀ ਹੈ ਆਪਣੀ।
ਇੰਜਨ ਗੇਅਰ ਦੀ ਓਕੇ ਜਮਾ? ਜੀ।
ਆਹ ਦੇਖੋ, ਬਾਡੀ ਲਾਈਨ ਚੈੱਕ ਕਰੋ ਜੀ, ਖੋਲ ਕੇ ਚੈੱਕ ਕਰੋ ਜੀ।
ਬਾਕੀ ਵੀਰੇ ਗੱਡੀ ਦੀ ਬਾਡੀ ਲਾਈਨ ਬਹੁਤ ਸੋਹਣੀ ਹੈਗੀ, ਸਾਫ ਸੁਥਰੀ ਕਾਰ ਹੈਗੀ, ਚੈੱਕ ਕਰ ਸਕਦੇ ਹੋ ਤੁਸੀਂ ਬਾਈ।
ਆਹ ਲੋ ਦੇਖੋ ਜੀ, ਪੂਰੀ ਗਾੜੀ ਦੇ ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਜੀ, first Party ਗੱਡੀ ਹੈ, ਚੌਦਾਂ ਮਾਡਲ ਗੱਡੀ ਹੈ।
ਕਿੰਨਾ ਮਾਡਲ ਹੈ ਜੀ ਇਹ? ਜੀ, ਚੌਦਾਂ model, first party, second party? ਹੂੰ
ਇਹਦਾ ਤੁਹਾਨੂੰ ਮੈਂ ਬੋਨਟ ਚੱਕ ਕੇ ਦਿਖਾਣਾ ਗੱਡੀ ਦਾ।
ਜੀ।
ਗੱਡੀ ਦੇਖੋ ਭਾਈ ਜੀ, ਗੱਡੀ ਤਾਂ ਮਿਲ ਜਾਂਦੀ ਹੈ ਬਹੁਤ, ਬਟ ਇੰਨੀ ਗੱਡੀ ਸਾਫ ਸੁਥਰੀ ਨਹੀਂ ਮਿਲਦੀ।
ਜੀ। ਬਾਈ ਤੁਹਾਨੂੰ ਬੋਨਟ ਦਿਖਾਉਣਾ ਚੱਕ ਕੇ ਗੱਡੀ ਦਾ।
ਆਹ ਲਓ ਜੀ,
ਬਾਈ ਕਹਿੰਦਾ ਵੀ ਇੰਨੀ ਓਰੀਜਨਲ ਗੱਡੀ ਨਹੀਂ ਮਿਲਦੀ ਹੈਗੀ।
ਆਹ ਲਓ ਜੀ, ਦੇਖੋ ਜੀ, ਚੈੱਕ ਕਰੋ ਜੀ,
ਆਹ ਦੇਖੋ ਜੀ ਬਾਈ ਗੱਡੀ ਦਾ ਇੰਜਨ, ਸੁੱਕਾ ਇੰਜਨ ਪਿਆ, ਸੀਲਾਂ ਸੁਲਾਂ ਸੋਹਣੀਆਂ ਪਈਆਂ ਨੇਗੀਆਂ, ਜਮਾ ਓਕੇ ਬਾਈ ਕੰਡੀਸ਼ਨ ਦੀ ਕਾਰ ਆ, ਸੀਲਡ ਕਾਰ ਆ ਬਾਈ ਫਰੰਟ ਤੋਂ।
ਸਾਫ ਸੁਥਰੀ ਗੱਡੀ ਹੈਗੀ ਹੈ।
ਠੀਕ ਹੈ, ਤੇ ਰੇਟ ਕਿੰਨਾ ਹੋਣ ਵਾਲਾ ਜੀ ਇਹਦਾ?
ਭਾਈ ਜੀ, ਇਹਦਾ ਰੇਟ ਜਿਹੜਾ ਯਾਨੀ ਕਿ ਵੈਸੇ ਤਾਂ ਚਾਰ ਲੱਖ ਰੁਪਏ ਦਾ ਰੇਟ ਹੈਗਾ, ਚਾਰ ਲੱਖ ਦੇ ਨਾ ਦਿੰਦੇ ਹੋਏ ਅਸੀਂ ਤਿੰਨ ਲੱਖ ਪਚੱਤਰ ਹਜ਼ਾਰ ਦੀ ਗੱਡੀ ਦੇਵਾਂਗੇ।
ਠੀਕ ਹੈ, ਲੈ ਮਿੱਤਰੋ ਤਿੰਨ ਲੱਖ ਪਚੱਤਰ ਹਜ਼ਾਰ ਦੀ ਗੱਡੀ ਵੀਰੇ ਮਿਲ ਜੂਗੀ।
ਮਾਰਕੀਟ ਤੇ ਕਨਫਰਮ ਕਰ ਲਓ, ਮਾਰਕੀਟ ਤੇ ਰੇਟ ਚਾਰ ਲੱਖ ਦੇ ਉੱਤੇ ਆਉਂਦਾ ਭਾਈ ਜੀ, ਫਿਰ ਵੀ ਆਪਾਂ ਮਾਨਦਾਨ ਕਰਨ ਨੂੰ ਤਿਆਰ ਹੈ, ਗੱਡੀ ਦੇਵਾਂਗੇ।
ਠੀਕ ਹੈ ਬਾਈ, ਗੱਲਬਾਤ ਤੁਸੀਂ ਕਰ ਲਿਓ। ਆਹ ਤੁਸੀਂ ਗੱਡੀ ਦੇਖ ਹੀ ਲਈ ਬਾਈ ਹਨਾ, ਸਤਾਈ ਹਜ਼ਾਰ ਚੱਲੀ ਹੋਈ ਸੀਗੀ। ਗੱਲਬਾਤ ਤੁਸੀਂ ਕਰ ਲਿਓ, ਜ਼ਿਆਦਾ ਟਾਈਮ ਰੁਕਣ ਵਾਲੀ ਨਹੀਂ, ਸਾਰੀ ਓਰੀਜਨਲ ਕਾਰ ਆ। ਅੱਗੇ ਆ ਗਈ ਵੀਰੇ ਆਟੋਮੈਟਿਕ ਦੇ ਵਿੱਚ ਹੈ ਜੀ ਇਹ alto ਕੇ ਟੈਨ।
ਇਹ ਆ ਗਈ ਵੀਰ ਜੀ ਆਟੋਮੈਟਿਕ ਗੱਡੀ।
ਜੀ, ਕੀ ਗੱਲਬਾਤ ਹੈ ਜੀ ਇਹਦੀ?
ਗੱਡੀ ਦੀ ਖਾਸੀਅਤ ਦੇਖੋ ਭਾਈ ਜੀ, ਗੱਡੀ ਸਾਰੀ ਓਰੀਜਨਲ ਹੈ, ਸਾਰੀ ਓਰੀਜਨਲ ਹੈ, ਪਹਿਲੇ ਬੰਦੇ ਦੇ ਨਾਮ ਗੱਡੀ ਹੈ, ਫਸਟ ਓਨਰ ਗੱਡੀ ਹੈ।
ਸਾਰੀ ਓਰੀਜਨਲ ਹੈ ਜੀ। ਠੀਕ ਹੈ।
ਗੱਡੀ ਦੇ ਹਾਲੀ ਇੰਜਨ, ਬਾਡੀ ਲਾਈਨ, ਚੇਸੀ ਸਭ ਕੁਝ ਓਰੀਜਨਲ ਹੈ।
ਹੂੰ
ਦੇਖੋ, ਚੈੱਕ ਕਰੋ ਭਾਈ ਜੀ।
ਬਾਈ ਗੱਡੀ ਚੈੱਕ ਕਰੋ ਤੁਸੀਂ, ਸਾਫ ਸੁਥਰੀ ਘੈਂਟ ਕਾਰ ਆ, ਇੰਟੀਰੀਅਰ ਵੀ ਬਹੁਤ ਸੋਹਣਾ ਗੱਡੀ ਦਾ, ਵਧੀਆ ਡੈਸ਼ਬੋਰਡ ਪਿਆ ਬਾਈ ਹਨਾ, ਸਾਰੀ ਗੱਡੀ ਓਰੀਜਨਲ।
ਆ ਲਓ ਜੀ, ਆ ਲਓ ਜੀ, ਆ ਲਓ ਜੀ, ਬੋਨਟ ਖੋਲ ਕੇ ਚੈੱਕ ਕਰੋ ਜੀ ਗੱਡੀ ਨੂੰ।
ਮਾਡਲ ਕੀ ਹੈ ਜੀ ਇਹ? ਮਾਡਲ ਕਿੰਨਾ ਜੀ ਇਹ?
ਮਾਡਲ ਦੋ ਹਜ਼ਾਰ ਅਠਾਰਾਂ ਮਾਡਲ ਹੈ ਭਾਈ ਜੀ,
ਦੋ ਹਜ਼ਾਰ ਅਠਾਰਾਂ ਮਾਡਲ, ਆਟੋਮੈਟਿਕ ਦੇ ਵਿੱਚ ਬਾਈ। ਗੱਡੀ ਦਾ ਤੁਸੀਂ ਇੰਜਨ ਚੈੱਕ ਕਰੋ, ਸੁੱਕਾ ਇੰਜਨ ਪਿਆ, ਗੱਡੀ ਸੀਲਡ ਆ ਬਾਈ। ਆਹ ਦਿਖਾ ਦੇ, ਚੈੱਕ ਕਰ ਦੇਣਾ, ਨਟ ਨੋਟ ਬਾਈ ਸੀਲਡ ਪਏ ਨੇ ਜਮਾ।
ਦੋ ਹਜ਼ਾਰ ਅਠਾਰਾਂ ਮਾਡਲ, ਲੌਕ ਸੀਲ ਪਿਆ, ਕੋਈ ਚੀਜ਼ ਖੁੱਲੀ ਨਹੀਂ ਹਲੀ ਤੱਕ ਹੈਗੀ ਹੈ।
ਠੀਕ ਹੈ, ਤੇ ਰੇਟ ਕਿੰਨਾ ਹੋਣ ਵਾਲਾ ਦਾ?
ਰੇਟ ਭਾਈ ਜੀ ਇਸ ਤਰ੍ਹਾਂ ਹੈ ਕਿ ਰੇਟ ਤਾਂ ਅਸੀਂ ਰੱਖਿਆ ਸਵਾ ਚਾਰ ਲੱਖ ਰੁਪਏ, ਸਵਾ ਚਾਰ ਦੀ ਨਹੀਂ, ਅਸੀਂ ਗੱਡੀ ਤੁਹਾਨੂੰ ਦੇਵਾਂਗੇ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ।
ਅੱਛਾ ਜੀ, ਤਿੰਨ ਲੱਖ ਅੱਸੀ ਹਜ਼ਾਰ ਦੀ।
ਤਿੰਨ ਲੱਖ ਅੱਸੀ ਹਜ਼ਾਰ ਦੀ ਗੱਡੀ ਲੋਨ ਕਰਾ ਦੂੰਗੇ ਭਾਈ ਜੀ।
ਲੋਨ ਹੋ ਜਾਊਗਾ? ਲੱਖ ਰੁਪਇਆ ਲੈ ਆਇਓ ਮਿੱਤਰੋ, ਗੱਡੀ ਲੈ ਆਇਓ, ਲੋਨ ਹੋ ਜਾਊਗਾ। ਠੀਕ ਹੈ ਜੀ,
ਅਠਾਰਾਂ ਮਾਡਲ ਗੱਡੀ ਹੈ ਭਾਈ ਜੀ, ਵਧੀਆ ਗੱਡੀ ਹੈ।
ਠੀਕ ਹੈ। ਅੱਗੇ ਆ ਪਿੱਛੇ ਹੋਂਡਾ ਸਿਟੀ ਖੜੀ ਹੈ ਜੀ ਇੱਕ, ਆਇਓ ਹੋਂਡਾ ਆਈਵੀਟੈਕ ਦਿਖਾਉਣਾ ਤੁਹਾਨੂੰ Chandigarh ਨੰਬਰ ਦੇ ਵਿੱਚ। ਇਹ ਕਿੰਨੀ ਕੁ ਓਰੀਜਨਲ ਹੈ ਜੀ ਗੱਡੀ ਇਹ?
ਆਹ ਗੱਡੀ ਭਾਈ ਜੀ, ਇਹਦੇ ਬੰਪਰ ਪੇਂਟ ਹੋ ਰੱਖੀ ਹੈ ਗੱਡੀ ਦੇ, ਇੱਕ ਇੱਕ ਕੁਆਟਰ ਪੈਨਲ ਪੇਂਟ ਹੈਗਾ, ਬੰਪਰ ਪੇਂਟ ਹੈਗਾ, ਬਾਕੀ ਸਾਰੀ ਗੱਡੀ ਓਰੀਜਨਲ ਹੈ, ਆਟੋਮੈਟਿਕ ਗੱਡੀ ਹੈ, ਆਟੋਮੈਟਿਕ ਹੈ, ਦੋ ਹਜ਼ਾਰ ਉਨੱਤੀ ਤੱਕ ਪਾਸ ਹੈ, ਦੋ ਹਜ਼ਾਰ ਉਨੱਤੀ ਤੱਕ ਪਾਸ ਹੈ।
ਓਕੇ ਜੀ, ਠੀਕ ਹੈ, ਆਟੋਮੈਟਿਕ ਕਾਰ ਆ। ਠੀਕ ਹੈ, ਦੋ ਹਜ਼ਾਰ ਉਨੱਤੀ ਤੱਕ ਪਾਸ ਹੈ। ਠੀਕ ਹੈ
ਜਿਹੜਾ ਲੋ ਬਜਟ ਵਾਲਾ ਬੰਦਾ ਆਂਦਾ, ਕਈ ਲੋ ਬਜਟ ਤੇ ਆਉਂਦੇ ਬੰਦੇ, ਕਹਿੰਦੇ ਆਟੋਮੈਟਿਕ ਦੀ ਲੈਣੀ ਹੈ, ਆਟੋਮੈਟਿਕ ਕਰਕੇ ਯਾਨੀ ਕਿ ਸਡਾਨ ਗੱਡੀ 'ਚ ਬਹੁਤ ਵਧੀਆ ਗੱਡੀ ਹੈ।
ਜੀ। ਹੂੰ ਸਡਾਨ ਦੇ ਵਿੱਚ ਬਹੁਤ ਵਧੀਆ। ਲੈ ਮਿੱਤਰੋ ਉਨੱਤੀ ਤੱਕ ਪਾਸ ਆ ਗੱਡੀ, ਘੈਂਟ ਕਾਰ ਆ ਗਈ।
ਠੀਕ ਹੈ,
ਤੇ ਵੀਰ ਜੀ ਦਾ ਰੇਟ ਕਿੰਨਾ ਦਾ?
ਗੱਡੀ ਦੇ ਵਿੱਚ ਕੋਈ ਚੀਜ਼ ਦੀ ਕਮੀ ਨਹੀਂ, ਸਸਪੈਂਸ਼ਨ, ਬਾਡੀ ਲਾਈਨ, ਸ਼ੌਕਰ, ਹਰ ਚੀਜ਼ ਦੀ ਦੇਖਭਾਲ ਕੀਤੀ ਗਈ ਹੈ।
ਹੂੰ ਹੂੰ
ਕੋਈ ਚੀਜ਼ ਨੂੰ ਯਾਨੀ ਕਿ ਇਹ ਨਹੀਂ ਹੋਣਾ ਕੱਲ ਨੂੰ ਯਾਨੀ ਕਿ ਆ ਬੰਦਾ ਕਹੇ ਯਾਰ ਇਹ ਤਾਂ ਖੜਕ ਰਹੀ ਹੈ ਜਾਂ ਧੜਕ ਰਹੀ ਹੈ, ਕੁਛ ਨਹੀਂ ਹੈ ਇਸ ਤਰ੍ਹਾਂ ਦਾ।
ਠੀਕ ਹੈ। ਰੇਟ ਕਿੰਨਾ ਦਾ?
ਰੇਟ ਭਾਈ ਜੀ ਇਹ ਆਪਾਂ ਯਾਨੀ ਕਿ ਡਿਮਾਂਡ ਤਾਂ ਹੈਗੀ ਦੋ ਲੱਖ ਪਚਾਨਵੇਂ ਹਜ਼ਾਰ, ਬਟ ਦੇਣੀ ਗੱਡੀ ਅਸੀਂ ਜਿਹੜੀ ਹੈਗੀ ਹੈ ਦੋ ਲੱਖ ਪੈਂਹਠ ਹਜ਼ਾਰ ਦੀ ਗੱਡੀ ਦੇਣੀ ਹੈ, ਛੱਡੂਗੇ ਦੋ ਲੱਖ ਪੈਂਹਠ ਹਜ਼ਾਰ ਦੀ ਭਾਈ।
ਦੋ ਲੱਖ ਪੈਂਹਠ ਹਜ਼ਾਰ ਦੀ। ਲੈ ਮਿੱਤਰੋ, ਦੋ ਲੱਖ ਪੈਂਹਠ ਹਜ਼ਾਰ ਦੀ ਬਾਈ ਹੁਣੀ ਛੱਡਣਗੇ। ਚੰਡੀਗੜ੍ਹ ਦੇ ਲੋਕਲ ਨੰਬਰ ਕਾਰ ਹੈਗੀ, ਘੈਂਟ ਕਾਰ ਆ। ਪੈਟਰੋਲ, ਪਿਓਰ ਪੈਟਰੋਲ ਆ ਨਾ ਇਹ?
ਪਿਓਰ ਪੈਟਰੋਲ ਭਾਈ ਜੀ, ਕੋਈ ਸੀਐਨਜੀ ਨਹੀਂ, ਕੁਛ ਨਹੀਂ।
ਪਿਓਰ ਪੈਟਰੋਲ, ਠੀਕ ਹੈ। ਲੈ ਮਿੱਤਰੋ, ਵਰਨਾ ਲੈਣੀ ਆ ਕਿਸੇ ਵੀਰ ਨੇ, ਅਲਾਈ ਵੀਲ ਚੈੱਕ ਕਰੋ ਗੱਡੀ ਦੇ ਤੇ ਗੱਡੀ ਬਾਈ ਚੈੱਕ ਕਰੋ, ਬਹੁਤ ਘੈਂਟ ਕਾਰ ਹੈਗੀ। ਕਿੰਨਾ ਮਾਡਲ ਹੈ ਵੀਰੇ?
ਵੀਰੇ, ਇਹ ਗੱਡੀ ਦੀ ਖਾਸੀਅਤ ਹੈ ਕਿ ਇਹ ਫਸਟ ਓਨਰ ਗੱਡੀ ਹੈ।
ਫਸਟ ਓਨਰ ਹੈ,
ਫਸਟ ਓਨਰ ਗੱਡੀ ਹੈਗੀ, ਇੱਕ ਪੁਆਇੰਟ ਛੇ ਹੈ, ਐਸ ਐਕਸ ਮਾਡਲ ਹੈ।
ਐਕਸ ਐਕਸ ਮਾਡਲ ਹੈ।
ਇੱਕ ਪੁਆਇੰਟ ਛੇ ਸੀਟ ਕਵਰ ਦੇਖੋ ਭਾਜੀ, ਲੈਦਰ ਦੇ ਸੀਟ ਕਵਰ ਹੈਗੇ ਨੇ।
ਬਾਈ ਲਖਵਿੰਦਰ ਨੂੰ ਕਹੂੰਗਾ ਇੱਕ ਵਾਰ ਨਾ ਗੱਡੀ ਦਾ ਇੰਟੀਰੀਅਰ ਦਿਖਾ ਦੇ। ਮੈਂ ਕਿਹਾ ਵੀ ਐ ਪੂਰਾ ਲਿਸ਼ਕਾ ਮਾਰਦਾ, ਐਲਈਡੀ ਸਕਰੀਨ ਵਗੈਰਾ ਲੱਗੀ ਆ ਬਾਈ, ਇੰਟੀਰੀਅਰ ਬਹੁਤ ਨਵਾਂ ਪਿਆ ਗੱਡੀ ਦਾ।
ਇੰਟੀਰੀਅਰ ਦਿਖਾ ਦਿਓ ਜੀ।
ਕਿੰਨੀ ਚੱਲੀ ਹੈ ਜੀ ਟੋਟਲ?
ਆਪ ਭਾਈ ਜੀ ਗੱਡੀ ਚਲੀ ਹੈ ਪਚਾਨਵੇਂ ਹਜ਼ਾਰ, ਪਚਾਨਵੇਂ ਹਜ਼ਾਰ ਗੱਡੀ ਚਲੀ ਹੋਈ ਹੈ।
ਪਚਾਨਵੇਂ ਹਜ਼ਾਰ। ਹੂੰ
ਤਾਂ ਸਾਰੀ ਗੱਡੀ ਓਰੀਜਨਲ ਹੈ, ਸਾਰੀ ਗੱਡੀ, ਸਿਰਫ ਬੰਪਰ ਬੰਪਰ ਪੇਂਟ ਹੈ, ਬਾਕੀ ਸਾਰੀ ਗੱਡੀ ਓਰੀਜਨਲ ਹੈ।
ਸਾਰੀ ਗੱਡੀ ਓਰੀਜਨਲ ਹੈ, ਬੰਪਰ ਪੇਂਟ ਹੈ ਗੱਲੀ।
ਪਚਾਨਵੇਂ ਹਜ਼ਾਰ ਚਲੀ ਹੈ ਗੱਡੀ ਦਾ।
ਓਕੇ,
ਯਾਨੀ ਕਿ ਰੇਟ ਤਾਂ ਯਾਨੀ ਕਿ ਲੋਕੀ ਸਾਢੇ ਸਾਢੇ ਅੱਠ ਲੱਖ ਰੁਪਏ ਮੰਗਦੇ ਆ, ਆਪਾਂ ਉਹ ਨਹੀਂ ਗੱਲ ਕਰਦੇ, ਆਪਾਂ ਸਾਢੇ ਸੱਤ ਲੱਖ ਰੁਪਏ ਦੀ ਗੱਡੀ ਦੇਣੀ ਹੈ, ਸਾਢੇ ਸੱਤ ਲੱਖ ਰੁਪਏ ਦੀ ਗੱਡੀ ਦੇਣੀ ਹੈ।
ਤੁਸੀਂ ਕਿੰਨਾ ਦਵੋਗੇ? ਸਾਢੇ ਸੱਤ ਲੱਖ ਦੀ। ਲੈ ਮਿੱਤਰੋ, ਸਾਢੇ ਸੱਤ ਲੱਖ ਦੀ ਇਹ ਗੱਡੀ ਮਿਲ ਜੂ। ਗੱਲਬਾਤ ਤੁਸੀਂ ਕਰ ਲਿਓ, ਲੋਨ ਵਗੈਰਾ ਵੀ ਹੋ ਜੂਗਾ।
ਲੋਨ ਵਗੈਰਾ ਅਵੇਲੇਬਲ ਹੈ।
ਡੇਢ ਦੋ ਲੱਖ ਰੁਪਏ ਭਰ ਦਿਓ, ਉਸ ਤੋਂ ਬਾਅਦ ਲੈ ਜਾਓ ਗੱਡੀ। ਹੁਣ ਤੁਹਾਨੂੰ ਵੀਰੇ ਦਿਖਾਉਣੇ ਆਗੇ ਬੀਟ ਕਾਰ, ਜਿਹਦੀ ਐਵਰੇਜ ਮੈਂ ਕਹਿੰਦਾ ਵੀ ਫੁੱਲ ਆ ਇਸ ਟਾਈਮ ਨਾ।
ਹਾਂ, ਵੀਟ ਕਾਰ ਹੈਗੀ ਭਾਈ ਜੀ, ਇਹ ਦੋ ਹਜ਼ਾਰ ਬਾਰਾਂ ਮਾਡਲ ਹੈ, ਫਸਟ ਓਨਰ ਗੱਡੀ ਹੈ, ਐਲ ਐਸ ਮਾਡਲ ਹੈ।
ਜੀ। ਹੂੰ ਓਕੇ,
ਗੱਡੀ ਤੇ ਮਾਈਲੇਜ ਜਿਹੜੀ ਕਮਾ ਤਾਂ ਮਾਈਲੇਜ ਤਾਂ ਤੇਲ ਇੱਕ ਵਾਰ ਪਵਾ ਲਓ ਤਾਂ ਮੁੱਕਦਾ ਨਹੀਂ,
ਮੁੱਕਦਾ ਨਹੀਂ, ਭੁੱਲ ਜੋ ਪਵਾ ਕੇ ਦੇ ਲਾ।
ਤੇਲ ਤੇਲ ਪਵਾ ਕੇ ਭੁੱਲ ਜਾਓ ਭਾਈ ਜੀ।
ਡੀਜ਼ਲ ਵੇਰੀਐਂਟ ਹੈ ਕਿ ਪੈਟਰੋਲ ਆ?
ਡੀਜ਼ਲ ਵੇਰੀਐਂਟ ਹੈ, ਪੱਚੀ ਦੀ ਮਾਈਲੇਜ ਹੈਗੀ ਹੈ।
ਠੀਕ ਹੈ, ਪੱਚੀ ਦੀ ਮਾਈਲ ਹੈ ਬਾਈ। ਚੈੱਕ ਕਰੋ ਗੱਡੀ, ਬੀਟ ਹੈ, ਬਾਰਾਂ ਮਾਡਲ, ਘੈਂਟ ਕਾਰ ਹੈ, ਐਵਰੇਜ ਵੀ ਵਧੀਆ ਹੈਗੀ, ਤੇਲ ਪਵਾ ਕੇ ਬਾਈ ਭੁੱਲਣ ਵਾਲਾ ਕੰਮ ਆ।
ਦੇਖੋ ਭਾਈ ਜੀ, ਅੰਦਰ ਇੰਟੀਰੀਅਰ ਦੇਖੋ।
ਵੀਰੇ ਰੇਟ ਕਿੰਨਾ ਹੋਣ ਵਾਲਾ ਦਾ ਬਾਰਾਂ ਮਾਡਲ ਦਾ?
ਰੇਟ ਭਾਈ ਜੀ ਡੇਢ ਲੱਖ ਰੁਪਏ ਦੀ ਹੈਗੀ, ਅਸੀਂ ਆਸਕਿੰਗ ਹੈਗੀ ਹੈ, ਬਟ ਗੱਡੀ ਦੇਵਾਂਗੇ ਇੱਕ ਲੱਖ ਪੈਂਤੀ ਹਜ਼ਾਰ, ਬਾਰਾਂ ਮਾਡਲ
ਹੂੰ ਲੈ ਮਿੱਤਰੋ, ਇੱਕ ਲੱਖ ਪੈਂਤੀ ਹਜ਼ਾਰ ਦੀ ਬੀਟ ਕਾਰ ਲੈ ਜਾਓ, ਬਾਰਾਂ ਮਾਡਲ, ਚੰਡੀਗੜ੍ਹ ਲੋਕਲ ਨੰਬਰ ਦੀ ਕਾਰ ਹੈਗੀ।
ਗੱਡੀ ਭਾਈ ਜੀ। ਤੁਸੀਂ ਦੇਖੋ, ਚਲਾ ਕੇ ਦੇਖੋ, ਤਸੱਲੀ ਕਰਿਓ, ਉਹਦੇ ਬਾਅਦ ਯਾਨੀ ਕਿ ਤੁਸੀਂ ਐਨੀ ਯੈਸ ਕਰਿਓ।
ਹੂੰ ਇਹਦਾ ਇੰਜਨ ਗੇਅਰ ਜਮਾ ਓਕੇ ਆ।
ਇੰਜਨ ਦੀ, ਬਾਡੀ ਲਾਈਨ ਦੀ, ਐਕਸੀਡੈਂਟ ਦੀ ਫੁੱਲ ਗਾਰੰਟੀ, ਕੋਈ ਵੀ ਗੱਡੀ ਲੈ ਲਓ, ਇਹਦੀ ਫੁੱਲ ਗਾਰੰਟੀ ਹੈ।
ਲੈ ਮਿੱਤਰੋ, ਆ ਜਾਓ ਮੇਰਾ ਵੀਰ, ਚੱਕ ਲਿਓ ਮੇਰਾ ਵੀਰ ਗੱਡੀ ਹੈ ਨਾ, ਘੈਂਟ ਕਾਰ, ਐਵਰੇਜ ਵਧੀਆ। ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਹਰਿਆਣਾ ਨੰਬਰ ਦੀ alto. ਕਿੰਨਾ ਮਾਡਲ ਹੈ ਵੀਰੇ ਇਹ?
ਇਹ alto ਹੈਗੀ ਭਾਈ ਜੀ ਦੋ ਹਜ਼ਾਰ ਦਸ ਮਾਡਲ ਹੈ, ਦੋ ਹਜ਼ਾਰ ਦਸ ਮਾਡਲ ਹੈ, ਐਲ ਐਕਸ ਆਈ ਮਾਡਲ ਹੈ, ਐਲ ਐਕਸ ਆਈ ਮਾਡਲ ਹੈਗੀ ਹੈ।
ਜੀ ਜੀ
ਗੱਡੀ ਤੇ ਯਾਨੀ ਕਿ ਸਾਰੀ ਗੱਡੀ ਤੇ ਬਿਲਕੁਲ ਸਸਪੈਂਸ਼ਨ, ਬਾਡੀ ਲਾਈਨ, ਐਕਸੀਡੈਂਟ ਦੀ ਆਪਣੀ ਫੁੱਲ ਗਾਰੰਟੀ ਹੈ।
ਹੂੰ ਓਕੇ
ਕਿ ਆਪਣੇ ਕਿਆ ਨਾਮ ਹੈ, ਸੀਟ ਕਵਰ ਨਵੇਂ ਪਏ ਹੋਏ ਹੈ ਜੀ, ਲੈਦਰ ਦੇ ਸੀਟ ਕਵਰ ਹੈਗੇ ਨੇ।
ਹੂੰ
ਟਾਇਰ ਹਲੀ ਯਾਨੀ ਕਿ ਹੈਗੇ ਹੈ ਸੱਤਰ ਸੱਤਰ ਪਰਸੈਂਟ ਟਾਇਰ ਹੈਗੇ ਨੇ।
ਠੀਕ ਹੈ।
ਗੱਡੀ ਤੇ ਯਾਨੀ ਕਿ ਕੋਈ ਕਿਸੇ ਕਿਸਮ ਦਾ ਯਾਨੀ ਕਿ ਕੋਈ ਐਕਸੀਡੈਂਟ ਨਹੀਂ,
ਤੇ ਗੱਡੀ ਦਾ ਇੰਜਨ ਗੇਅਰ ਵਧੀਆ ਹੈਗਾ?
ਇੰਜਨ ਗੇਅਰ ਪੂਰੀ ਗਾਰੰਟੀ ਹੈ ਭਾਈ ਜੀ ਆਪਣੀ।
ਰੇਟ ਕਿੰਨਾ ਹੋਊ ਇਹਦਾ?
ਰੇਟ ਭਾਈ ਜੀ ਇਹਦਾ ਰੇਟ ਮਿਲੂਗਾ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਮਿਲੂਗੀ।
ਇੱਕ ਲੱਖ ਪੈਂਤੀ ਹਜ਼ਾਰ। ਲੈ ਮਿੱਤਰੋ, ਇੱਕ ਲੱਖ ਪੈਂਤੀ ਹਜ਼ਾਰ ਦੀ ਦੋ ਹਜ਼ਾਰ ਦਸ ਮਾਡਲ Alto L X I ਗੱਡੀ ਲੈ ਜਾਓ, ਹਰਿਆਣਾ ਨੰਬਰ ਦੀ, ਐਨ ਓ ਸੀ ਅਵੇਲੇਬਲ ਆ?
ਇੱਕ ਲੱਖ ਪੈਂਤੀ ਹਜ਼ਾਰ ਦੀ ਗੱਡੀ ਮਿਲਦੀ ਹੈ। ਐਨ ਓ ਸੀ ਅਵੇਲੇਬਲ, ਜਿੱਥੇ ਕਹੋਗੇ ਉੱਥੇ ਐਨ ਓ ਸੀ ਅਵੇਲੇਬਲ ਹੈ।
ਠੀਕ ਹੈ, ਬਾਕੀ ਗੱਲਬਾਤ ਵੀਰੇ ਕਰ ਲਿਓ। ਹੁਣ ਤੁਹਾਨੂੰ ਦਿਖਾਉਂਦੇ ਆ ਸਲੇਰੀਓ, ਇਹ ਪੈਟਰੋਲ ਹੈ ਜੀ?
ਪੈਟਰੋਲ ਹੈਗੀ ਹੈ, ਸਲੇਰੀਓ ਪੈਟਰੋਲ ਹੈਗੀ ਹੈ।
ਜੀ। ਮਾਡਲ ਕੀ ਹੈ ਜੀ?
V X I model ਹੈ।
V X I model ਆ।
ਦੋ ਹਜ਼ਾਰ ਆ ਹੈਗੀ ਹੈ, ਦੋ ਹਜ਼ਾਰ ਅਠਾਰਾਂ ਮਾਡਲ।
ਅਠਾਰਾਂ ਮਾਡਲ ਹੈ। ਜੀ।
ਦੋ ਹਜ਼ਾਰ ਅਠਾਰਾਂ ਮਾਡਲ ਹੈਗੀ ਹੈ, ਫਸਟ ਓਨਰ ਗੱਡੀ ਹੈਗੀ, ਵਾਈਟ ਕਲਰ 'ਚ ਹੈਗੀ ਹੈ।
ਹੂੰ
ਤਾਂ ਗੱਡੀ ਤੇ ਯਾਨੀ ਕਿ ਤਕਰੀਬਨ ਇਹ ਚਲੀ ਹੋਈ ਹੈ ਪੈਂਹਠ ਸੱਤਰ ਕੇ ਵਿੱਚ ਚਲੀ ਹੋਈ ਗੱਡੀ।
ਜੀ ਬਾਈ, ਗੱਡੀ ਦਾ ਇੰਟੀਰੀਅਰ ਬਹੁਤ ਘੈਂਟ ਹੈਗਾ, ਸਾਫ ਸੁਥਰੀ ਕਾਰ ਆ।
ਗੱਡੀ ਇੰਟੀਰੀਅਲ ਓਕੇ ਹੈਗਾ, ਬਾਡੀ ਲਾਈਨ ਓਕੇ ਹੈਗੀ ਹੈ। ਬੋਨਟ ਖੋਲ ਕੇ ਭਾਈ ਚੈੱਕ ਕਰਾਓ ਗੱਡੀ ਨੂੰ।
ਠੀਕ ਹੈ। ਬਾਈ ਕਹਿੰਦਾ ਬੋਨਟ ਚੱਕ ਕੇ ਦਿਖਾਓ।
ਬੋਨਟ ਦੇਖੋ ਗੱਡੀ ਦਾ।
ਬਾਈ ਤਾਂ ਆਪ ਹੀ ਖੋਲ ਰਹੇ ਬਾਰਡਰ ਵੀ, ਬਾਰਡਰ ਹਰੇਕ ਗੱਡੀ ਦਾ ਦਿਖਾ ਦਿਓ।
ਆ ਲਓ ਜੀ, ਆ ਆ ਲਓ ਜੀ, ਚੈੱਕ ਕਰੋ ਜੀ ਭਾਈ।
ਗੱਡੀਆਂ ਕਹਿੰਦੇ ਵੀ ਸਾਰੀ ਘੈਂਟ ਨੇ ਬਾਈ। ਸੁੱਕਾ ਇੰਜਨ ਪਿਆ ਬਾਈ, ਚੈੱਕ ਕਰੋ ਬਾਈ, ਇੰਜਨ ਉਂਜਨ ਬਾਈ ਜਮਾਂ ਸੁੱਕਾ ਪਿਆਗਾ, ਸੀਲਾਂ ਸੂਲਾਂ ਵਧੀਆ ਪਏ ਨੇ, ਲੌਕ ਵਧੀਆ ਪਏ ਨੇਗੇ।
ਬਹੁਤ ਵਧੀਆ ਗੱਡੀ ਭਾਈ ਜੀ।
ਅਠਾਰਾਂ ਮਾਡਲ ਦਾ ਰੇਟ ਕੀ ਆ ਫਿਰ ਇਹਦਾ?
ਭਾਈ ਜੀ, ਰੇਟ ਤਾਂ ਐਕਚੁਅਲ ਮੇਂ ਚਾਰ ਲੱਖ ਰੁਪਏ ਦੀ ਡਿਮਾਂਡ ਹੈ।
ਜੀ।
ਚਾਰ ਲੱਖ ਦੇ ਅਕੋਰਡਿੰਗਲੀ ਯਾਨੀ ਆਪਾਂ ਫਿਰ ਵੀ ਜਿਹੜਾ ਹੈਗਾ ਆਪਾਂ ਗੱਡੀ ਦੇ ਦੇਵਾਂਗੇ ਤਿੰਨ ਲੱਖ ਪਚੱਤਰ ਪਚੱਤਰ ਹਜ਼ਾਰ ਦੇ ਦੇਵਾਂਗੇ, ਪਚੱਤਰ ਹਜ਼ਾਰ ਦੀ।
ਤਿੰਨ ਲੱਖ ਪਚੱਤਰ ਹਜ਼ਾਰ। ਲੈ ਮਿੱਤਰੋ, ਤਿੰਨ ਲੱਖ ਪਚੱਤਰ ਹਜ਼ਾਰ ਦੀ ਅਠਾਰਾਂ ਮਾਡਲ ਸਲੇਰੀਓ ਲੈ ਜਿਓ। ਠੀਕ ਹੈ, ਮਾਡਲ ਵੀ ਉੱਚਾ, ਰੇਟ ਛੋਟਾ, ਗੱਲਬਾਤ ਕਰ ਲਿਓ।
ਬਹੁਤ ਵਧੀਆ ਗੱਡੀ ਭਾਈ ਜੀ। ਆਪਾਂ ਯਾਨੀ ਕਿ ਜਿਹੜਾ ਕਸਟਮਰ ਆਊਗਾ ਨਾ, ਅਸੀਂ ਮਾਨਦਾਨ ਜ਼ਰੂਰ ਕਰਾਂਗੇ, ਕਿਉਂਕਿ ਤਾਂ ਕਿ ਯਾਨੀ ਕਿ ਹਾਂ ਕਸਟਮਰ ਨੂੰ ਆਪਾਂ ਚਾਹੁੰਦੇ ਨਹੀਂ ਕਿ ਖਾਲੀ ਨਹੀਂ ਮੋੜਨਾ ਕਸਟਮਰ ਨੂੰ, ਯਾਨੀ ਕਿ ਗੱਡੀ ਆਪਣੇ ਪ੍ਰੈਫਰੈਂਸ ਹੈ, ਗੱਡੀ ਦੇ ਕੇ ਭੇਜਣੀ।
ਠੀਕ ਹੈ। ਹੂੰ ਠੀਕ ਹੈ। ਲੈ ਮਿੱਤਰੋ, ਮਾਨਤਾਨ ਹੋਊਗਾ, ਗੱਲਬਾਤ ਕਰ ਲਿਓ, ਮੋਬਾਈਲ ਨੰਬਰ ਸਕਰੀਨ ਤੇ ਹੋਊਗਾ। ਜੀ। ਠੀਕ ਹੈ। ਤੇ ਆਹ ਡੇਢ ਲੱਖ ਦੀ ਦੇ ਦੋਗੇ?
ਆਹ ਭਾਈ ਜੀ, ਇਹ ਤਾਂ ਗੱਡੀ ਬਹੁਤ ਵਧੀਆ ਗੱਡੀ ਹੈ।
ਹੈ ਦੇ ਦੋ, ਡੇਢ ਲੱਖ ਦੀ ਦੇ ਦੋ।
ਇਹ ਭਾਈ ਜੀ ਗੱਡੀ ਤਾਂ ਮੈਂ ਕਹਿੰਦਾ ਕਿ ਤੁਸੀਂ ਡੇਢ ਲੱਖ ਰੁਪਏ ਕੇ ਡੇਢ ਲੱਖ ਦੇ ਅੰਦਰੋਂ ਵੀ ਯਾਨੀ ਕਿ ਆਪਾਂ ਯਾਨੀ ਕੁਝ ਮਾਨਦਾਨ ਫਿਰ ਵੀ ਕਰਾਂਗੇ, ਫਿਰ ਵੀ ਕਰਾਂਗੇ ਭਾਈ ਜੀ।
ਅੱਛਾ, ਫੇਰ ਵੀ ਕਰੋਗੇ? ਕੀ ਗੱਲਬਾਤ ਆ ਦੀ, ਪਾਸਿੰਗ ਪੂਸਿੰਗ ਹੈਗੀ ਆ, ਕੀ ਸਿਸਟਮ?
ਪਾਸਿੰਗ ਭਾਈ ਜੀ ਇਹਦੀ ਦੋ ਹਜ਼ਾਰ ਉਨੱਤੀ ਤੱਕ ਪਾਸ ਹੁਣੀ ਕਰਾਈ ਹੈ ਪਾਸ, ਉਨੱਤੀ ਤੱਕ ਹੁਣੀ ਪਾਸ ਹੈ ਗੱਡੀ।
ਉਨੱਤੀ ਤੱਕ ਪਾਸ ਹੈ ਇਹ। ਠੀਕ ਹੈ, ਓਕੇ
ਅੱਗੇ ਯਾਨੀ ਕਿ ਅਲਾਏ ਵੀਲ ਗੱਡੀ 'ਚ ਦੇਖੋ ਪਏ ਹੋਏ, ਬਾਡੀ ਲਾਈਨ ਐਕਸੀਡੈਂਟ ਨਹੀਂ ਹੈ, ਇੰਜਨ ਦੀ ਗਾਰੰਟੀ ਹੈ, ਗੇਅਰ ਦੀ ਗਾਰੰਟੀ ਹੈ ਆਪਣਾ।
ਓਕੇ। ਡੀਜ਼ਲ ਵੇਰੀਐਂਟ ਕਾਰ ਆ ਬਾਈ, ਘੈਂਟ ਕਾਰ ਆ ਬਾਈ। ਇੱਕ ਵਾਰੀ ਲਖਵਿੰਦਰ ਨੂੰ ਵੀ ਅੰਦਰੋਂ ਵੀ ਬਾਈ ਝਾਤੀ ਦਿਖਾ ਦੇ ਬਾਈ। ਕਈ ਵੀਰ ਕਹਿਣ ਨਾ ਵੀ ਬਾਈ ਬਾਹਰੋਂ ਬਾਹਰੋਂ ਗੱਡੀਆਂ ਦਿਖਾਉਂਦੇ, ਤੁਸੀਂ ਅੰਦਰੋਂ ਨਹੀਂ ਦਿਖਾਉਂਦੇ ਬਾਈ। ਉਨੱਤੀ ਤੱਕ ਪਾਸ ਹੋਣ ਕਰਾਈ ਆ, ਡੀਜ਼ਲ ਵੇਰੀਐਂਟ ਆ।
ਦੇਖੋ ਭਾਈ ਜੀ, ਦੇਖੋ ਭਾਈ ਜੀ, ਗੱਡੀ ਅੰਦਰ ਵੀ ਦੇਖੋ, ਬਾਹਰ ਵੀ ਦੇਖੋ, ਬੋਨਟ ਵੀ ਚੱਕੋ,
ਹੂੰ ਲੈ ਬਾਈ, ਬੋਰਨਟ ਵੀ ਤੁਹਾਨੂੰ ਦਿਖਾਈ ਦਿੰਨੇ ਹੈਗੇ।
ਚੱਕੋ ਜੀ, ਚੱਕੋ ਜੀ, ਬੋਨਟ ਚੱਕੋ।
ਤੇ ਆਹ ਲਓ ਜੀ,
ਆ ਲਓ ਜੀ, ਦੇਖੋ ਜੀ, ਸਾਫ ਸੁਥਰੀ, ਕੋਈ ਲੀਕੇਜ ਨਹੀਂ, ਕੋਈ ਪੀਕੇਜ ਨਹੀਂ, ਕਹੀਂ ਪੇ ਵੀ ਨਹੀਂ, ਸਾਫ ਸੁਥਰੀ ਗੱਡੀ ਹੈ।
ਗੱਡੀ ਦਾ ਬਾਈ ਬੋਰਨਟ ਵੀ ਐਂ ਪਿਆਗਾ। ਠੀਕ ਹੈ, ਕਿੰਨੇ ਦਵੋਗੇ ਫਿਰ?
ਭਾਈ ਜੀ ਗੱਡੀ ਹੈ ਨਹੀਂ ਕਿ ਅਸੀਂ ਦੇਵਾਂਗੇ, ਸਾਡਾ ਤਾਂ ਮੂਡ ਹੈਗਾ ਭਾਈ ਜੀ ਇੱਕ ਲੱਖ ਚਾਲੀ ਹਜ਼ਾਰ ਦੇ ਦੇਣ ਦਾ ਮੂਡ ਹੈਗਾ।
ਅੱਛਾ,
ਬਾਕੀ ਯਾਨੀ ਕਿ ਤੁਹਾਡੀ ਯਾਨੀ ਕਿ ਸੇਵਾ ਪਾਣੀ ਜਿਹੜੀ ਹੈਗੀ ਮਾਨਦਾਨ ਫਿਰ ਵੀ ਕਰਾਂਗੇ।
ਠੀਕ ਹੈ। ਲੈ ਮਿੱਤਰੋ, ਇੱਕ ਲੱਖ ਚਾਲੀ ਹਜ਼ਾਰ ਦੀ ਬਾਈ ਕਹਿ ਰਹੇ ਨੇ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ,
ਅੱਗੇ ਤੁਹਾਨੂੰ ਦਿਖਾਉਣੇ ਆ ਇਨੋਵਾ, ਹਨਾ ਵੀਰੇ?
ਇਨੋਵਾ ਦਿਖਾਉਂਦੇ ਜੀ।
ਕੀ ਗੱਲਬਾਤ ਆ ਵੀਰੇ, ਕਿਹੜਾ ਮਾਡਲ ਹੈਗਾ, ਕਿਹੜਾ ਵੇਰੀਐਂਟ ਆ?
ਆਪ ਆ ਭਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਹੈ, ਜੀ ਫੋਰ ਮਾਡਲ ਹੈ, ਤੇਰਾਂ ਮਾਡਲ ਗੱਡੀ ਹੈ।
ਜੀ, ਜੀ ਫੋਰ ਹੈ। ਓਕੇ,
ਗੱਡੀ ਦਾ ਇੰਟੀਰੀਅਰ ਦੇਖੋ ਭਾਈ ਜੀ, ਇੰਟੀਰੀਅਰ ਦੇ ਅੰਦਰ ਯਾਨੀ ਕਿ ਸਾਰੀ ਗੱਡੀ ਤੇ ਯਾਨੀ ਕੋਈ ਡਸਟ ਨਹੀਂ ਮਿਲੂਗੀ, ਕੋਈ ਰਸਕ ਨਹੀਂ, ਕੋਈ ਜੰਗਾਲ ਨਹੀਂ, ਕੋਈ ਇੰਜਨ ਦਾ ਕੰਮ ਨਹੀਂ ਮੰਗਦੀ ਹੈ।
ਹੂੰ ਬਾਈ ਗੱਡੀ ਚੈੱਕ ਕਰੋ, ਤੇਰਾਂ ਮਾਡਲ, ਅਲਾਏ ਵੀਲ ਵਗੈਰਾ ਲੱਗੇ ਹੋਏ ਨੇਗੇ।
ਅਲਾਈ ਵੀਲ ਪਏ ਹੋਏ ਗੱਡੀ 'ਚ, ਅਲਾਈ ਵੀਲ ਦੇਖੋ ਭਾਜੀ।
ਓਨਰ ਕਿੰਨੇ ਆ ਇਹ?
ਓਨਰ ਸੈਕੰਡ ਹੈ, ਘਰ ਮੇਂ ਟ੍ਰਾਂਸਫਰ ਹੋ ਗਈ ਹੈ, ਓਨਰ ਸੈਕੰਡ ਹੈ।
ਸੈਕੰਡ ਓਨਰ ਆ। ਤਾਂ ਮਿੱਤਰੋ ਹੂੰ
ਆਗੇ ਦੇਖੋ, ਖੋਲ ਕੇ ਦੇਖੋ, ਚੈੱਕ ਕਰੋ ਭਾਜੀ ਗੱਡੀ ਨੂੰ ਪ੍ਰੋਪਰ ਚੈੱਕ ਕਰੋ ਭਾਜੀ, ਦਿਖਾਓ ਜ਼ਰੂਰ, ਦਿਖਾਣਾ ਤਾਂ ਪਤਾ ਕਿਆ ਲੋਕਾਂ ਨੂੰ ਫਿਰ ਫਰਮਾਇਸ਼ ਆਂਦੀ ਕਿ ਯਾਰ ਪਤਾ ਅੰਦਰ ਇੰਟੀਰੀਅਰ ਭੇਜੋ ਜੀ, ਇੰਟੀਰੀਅਰ ਖੋਲੋ ਜੀ।
ਬਈ ਇਹਦਾ ਵੀ ਤੁਹਾਨੂੰ ਬੋਰਨਟ ਚੱਕ ਕੇ ਦਿਖਾਈ ਦਿੰਨੇ ਆ ਹੁਣ। ਹੂੰ ਖੋਲੋ, ਖੋਲ ਤਾਂ ਦਿਖਾਓ।
ਬੱਲਾ
ਮੈਂ ਕਹਿੰਦੀ ਉਰੇ ਜੋ ਚੱਕੂਗਾ ਵੀ ਕੋਈ ਡੀਲਰ ਇਹੋ ਜਿਹਾ ਨਹੀਂ ਹੈਗਾ ਜਿਹੜਾ ਆਪਦੇ ਆਪ ਗੱਡੀਆਂ ਦੇ ਬੋਨਟ ਚੱਕ ਕੇ ਦਿਖਾਉਣ, ਠੀਕ ਹੈ? ਮੈਂ ਮੂਹਰੇ ਲਾਉਂਗਾ ਕੱਟ ਕੇ ਜਿਹੜੇ।
ਚਲੋ ਠੀਕ ਆ। ਬਈ ਬਹੁਤ ਘੱਟ ਡੀਲਰ ਦੇਖਣ ਨੂੰ ਮਿਲਦੇ ਨੇ ਜਿਹੜੇ ਆਪਦੇ ਆਪ ਹੀ ਨਾ ਗੱਡੀਆਂ ਦੇ ਬੋਰਨਟ ਚੱਕੀ ਜਾਂਦੇ ਨੇ ਨਾ, ਠੀਕ ਹੈ। ਆਹ ਬਾਈ ਦੇਖੋ, ਨਾਲ ਦੀ ਨਾਲ ਐਂ ਜਿਹੜੀ ਮਰਜ਼ੀ ਗੱਡੀ ਦਾ ਹੱਥ ਲਾ ਦਿਓ, ਨਾਲ ਦੀ ਨਾਲ ਬਾਈ ਬੋਰਨਟ ਚੱਕ ਕੇ ਦਿਖਾਉਣ ਲੱਗ ਜਾਂਦਾ ਬਾਈ, ਹਨਾ। ਠੀਕ ਹੈ ਵੀ ਆਪਦਾ ਬਾਈ ਯਾਰ ਤੁਹਾਡਾ ਟਾਈਮ ਨਹੀਂ ਖਰਾਬ ਹੁੰਦਾ ਨਾ, ਆਓ ਇੱਕ ਵਾਰੀ ਵਿਜ਼ਿਟ ਕਰੋ, ਠੀਕ ਹੈ। ਰੇਟ ਦੀ ਤੁਸੀਂ ਗੱਲਬਾਤ ਕਰ ਲਿਓ
ਲੋਕਾਂ ਦੀ ਬਹੁਤ ਲੋਕਾਂ ਦੀ ਫਰਮਾਇਸ਼ ਆਂਦੀ ਕਿ ਭਾਜੀ ਇੰਟੀਰੀਅਰ ਦਿਖਾਓ।
ਜੀ।
ਆਪਾਂ ਯਾਨੀ ਕਿ ਇੰਟੀਰੀਅਰ ਵਾਸਤੇ ਯਾਨੀ ਕਿ ਕਹਿੰਦੇ ਕਿ ਦਿਖਾਓ ਭਾਜੀ, ਖੋਲ ਕੇ ਦਿਖਾਓ ਗੱਡੀ ਨੂੰ, ਤਾਂ ਕਿ ਯਾਨੀ ਕਿ ਕਸਟਮਰ ਨੂੰ ਭੁਲੇਖਾ ਨਾ ਲੱਗੇ।
ਓਕੇ
ਦੂਰ ਦੂਰ ਬੰਦੇ ਆਉਂਦੇ ਹੈ, ਉਹਨਾਂ ਨੂੰ ਇਹ ਹੁੰਦਾ ਕਿ ਭਾਜੀ ਅੰਦਰ ਪਤਾ ਨਹੀਂ ਕੀ ਹੋਣਾ, ਤਾਂ ਖੋਲ ਕੇ ਗੱਡੀ ਦਿਖਾਉਣ ਦਾ ਇਹ ਫਾਇਦਾ।
ਹੂੰ ਜੀ। ਇਹਦਾ ਰੇਟ ਰੇਟ ਕਿੰਨਾ ਦਾ?
ਰੇਟ ਭਾਈ ਜੀ ਉਹ ਤਾਂ ਯਾਨੀ ਕਿ ਛੇ ਲੱਖ ਰੁਪਏ ਰੇਟ ਹੈ, ਬਟ ਅਸੀਂ ਗੱਡੀ ਦੇਣੀ ਹੈ ਸਾਢੇ ਪੰਜ ਲੱਖ, ਸਾਢੇ ਪੰਜ ਲੱਖ ਕੀ ਦੇਣੀ ਹੈ।
ਹੂੰ ਸਾਢੇ ਪੰਜ ਲੱਖ ਦੀ। ਲੈ ਮਿੱਤਰੋ, ਸਾਢੇ ਪੰਜ ਲੱਖ ਦੀ ਡਿਮਾਂਡ ਆ, ਠੀਕ ਹੈ।
ਔਰ ਇਹ ਬੀ ਐਸ ਫੋਰ ਹੈ।
ਬੀ ਐਸ ਫੋਰ ਹੈ, ਠੀਕ ਹੈ।
ਹਾਂ, ਇਹ ਲੋਕ ਯਾਨੀ ਆਂਦੇ ਪੁੱਛਦੇ ਹੈ ਨਾ ਕਿ ਯਾਨੀ ਕਿ ਤੁਹਾਡੀ ਗੱਡੀ ਬੀ ਐਸ ਥ੍ਰੀ ਹੈ, ਬੀ ਐਸ ਟੂ ਹੈ।
ਹੂੰ ਹੂੰ ਓਕੇ, ਬੀ ਐਸ ਫੋਰ,
ਸਾਡੀ ਬੀ ਐਸ ਫੋਰ ਹੈ। ਇਹ ਜ਼ਿਆਦਾਤਰ ਮੋਸਟਲੀ ਯਾਨੀ ਕਿ ਜੰਮੂ ਕਸ਼ਮੀਰ ਵਾਸਤੇ ਬੀ ਐਸ ਫੋਰ ਹੀ ਗੱਡੀ ਜਾਂਦੀ ਹੈ, ਬੀ ਐਸ ਫੋਰ।
ਠੀਕ ਹੈ। ਬਾਕੀ ਗੱਲਬਾਤ ਵੀਰੇ ਕਰ ਲਿਓ। ਅੱਗੇ ਇੱਧਰ ਆ ਗਈ ਆਪਣੇ ਕੋਲ ਸਵਿਫਟ V X I। ਕਿੰਨਾ ਮਾਡਲ ਆ ਵੀਰੇ ਇਹ?
ਆ ਲਓ ਜੀ, ਸਵਿਫਟ ਆ ਗਈ ਜੀ, ਦੋ ਹਜ਼ਾਰ ਦਸ ਮਾਡਲ ਹੈ, ਵੀ ਐਕਸ ਆਈ ਹੈ,
ਦਸ ਮਾਡਲ ਹੈ। ਹੂੰ ਬਾਕੀ ਵੀਰੇ
ਦੋ ਹਜ਼ਾਰ ਦਸ ਮਾਡਲ ਹੈ ਗੱਡੀ, ਵੀ ਐਕਸ ਆਈ ਗੱਡੀ ਹੈ।
ਹੂੰ ਤਾਂ ਮਿੱਤਰੋ ਪਾਸਿੰਗ ਹੈਗੀ ਆ ਹਾਲੇ ਪੱਚੀ ਤੱਕ ਗੱਡੀ ਦਾ। ਇੱਕ ਵਾਰੀ ਲਖਵਿੰਦਰ ਨੂੰ ਇੰਟੀਰੀਅਰ ਦਿਖਾ ਦੇ, ਠੀਕ ਹੈ।
ਦੇਖੋ ਭਾਜੀ ਗੱਡੀ ਚੈੱਕ ਕਰੋ।
ਵਿੰਡੋ ਵਿੰਡੋ ਬਾਈ ਪਾਵਰ ਮਿਲ ਜਾਂਦੇ ਨੇ ਇਹਦੇ ਵਿੱਚ, ਪਾਸਿੰਗ ਵੀ ਹੈਗੀ ਹੈਗੀ। ਕਾਰ ਸੋਹਣੀ ਆ, ਸਾਫ ਸੁਥਰੀ ਆ, ਹਲਕੀ ਫੁਲਕੀ ਵੀਰੇ ਟੱਚਿੰਗ ਕਹਿ ਸਕਦੇ ਆ ਵੀ ਹੋਊਗੀ।
ਆਹ ਦੇਖੋ ਜੀ ਭਾਜੀ ਗੱਡੀ, ਸਾਰੀ ਗੱਡੀ ਤੇ ਪੂਰਾ ਯਾਨੀ ਕਿ ਕੋਈ ਬਾਡੀ ਲਾਈਨ, ਕੋਈ ਗੇਟ, ਕੋਈ ਦਰਵਾਜ਼ਾ, ਕੋਈ ਚੀਜ਼ ਚੇਂਜ ਨਹੀਂ, ਕੋਈ ਚੀਜ਼ ਯਾਨੀ ਕਿ ਡੈਂਟਿੰਗ ਨਹੀਂ, ਕੋਈ ਪੇਂਟਿੰਗ ਨਹੀਂ, ਸਾਰੀ ਓਰੀਜਨਲ ਗੱਡੀ ਹੈ।
ਹੂੰ ਠੀਕ ਹੈ, ਸਾਰੀ ਵਧੀਆ ਵੀਰੇ ਗੱਡੀ। ਰੇਟ ਕਿੰਨਾ ਬਾਈ ਇਹਦਾ?
ਆਹ ਗੱਡੀ ਦਾ ਭਾਜੀ ਰੇਟ ਜਿਹੜਾ ਹੈਗਾ, ਮੈਂ ਤਾਂ ਯਾਨੀ ਕਿ ਰੇਟ ਦੀ ਗੱਲ ਕਰਾਂ ਤਾਂ ਰੇਟ ਢਾਈ ਲੱਖ ਰੁਪਏ ਹੈਗਾ, ਬਟ ਯਾਨੀ ਦੇਣ ਵਾਲਾ ਰੇਟ ਹੈਗਾ ਸਵਾ ਦੋ, ਦੋ ਸਵਾ ਦੋ, ਸਵਾ ਦੋ ਤੇ ਦੋ ਲੱਖ ਪੱਚੀ ਹਜ਼ਾਰ ਤੇ ਵੀ ਮਾਨਦਾਨ ਤੁਹਾਡਾ ਹੋਣਾ ਹੈ,
ਹੂੰ ਸਵਾ ਦੋ ਲੱਖ। ਲੈ ਮਿੱਤਰੋ, ਲੈ ਮਿੱਤਰੋ ਦੋ ਲੱਖ ਪੱਚੀ ਹਜ਼ਾਰ ਦੇ ਮਾਨਤਾਨ ਹੋ ਜਾਊਗਾ, ਠੀਕ ਹੈ ਜੀ।
ਹੋ ਜਾਊਗਾ।
ਗੱਡੀ ਘੈਂਟ ਆ ਗਈ, ਬੋਰਨਟ ਦੀ ਵਧੀਆ, Chandigarh ਦਾ ਲੋਕਲ ਨੰਬਰ ਆ।
ਲੋਕਲ ਨੰਬਰ ਹੈ ਜੀ ਭਾਜੀ ਗੱਡੀ ਦਾ।
ਗੱਲਬਾਤ ਤੁਸੀਂ ਕਰ ਲਿਓ। ਗੱਡੀ ਤੁਹਾਨੂੰ ਆਪਾਂ ਦਿਖਾਣੇ ਆਗੇ, ਅਰਟਿਗਾ ਗੱਡੀ ਆ ਗਈ। ਤੇ ਬਾਈ ਜੀ ਸੱਤ ਸੀਟਰ ਦੇ ਵਿੱਚ ਆ। ਬਾਈ ਜੀ ਕੀ ਡਿਟੇਲ ਆ, ਕਿੰਨਾ ਮਾਡਲ ਆ ਇਹ?
ਸੈਵਨ ਸੀਟਰ ਗੱਡੀ ਭਾਈ, ਦੋ ਹਜ਼ਾਰ ਬਾਰਾਂ model, Z D I plus, Z D I model ਹੈ, ਟੌਪ ਮਾਡਲ ਹੈ, ਟੌਪ ਮਾਡਲ ਗੱਡੀ ਹੈ ਭਾਜੀ, ਫਸਟ ਓਨਰ ਗੱਡੀ ਹੈ, ਟੌਪ ਮਾਡਲ ਗੱਡੀ ਹੈ, ਸੀਟ ਕਵਰ ਨਵੇਂ ਹੈ, ਇੰਜਨ ਤੇ ਚਾਬੀ ਨਹੀਂ ਲੱਗੀ ਹੈ।
ਟੌਪ ਮਾਡਲ ਆ ਬਾਈ ਗੱਡੀ। ਫਸਟ ਓਨਰ ਹੈ? ਫਸਟ ਓਨਰ। ਇੰਜਨ ਗੇਅਰ ਦੀ ਕਿੱਦਾਂ ਗਈ?
ਸਾਰੀ ਗੱਡੀ ਤੇ ਖੋਲ ਕੇ ਚੈੱਕ ਕਰੋ ਭਾਜੀ।
ਦਿਖਾ ਦਈਏ ਬੋਰਨਟ ਇੱਕ ਵਾਰੀ ਚੱਕ ਕੇ।
ਆਹ ਖੋਲ ਕੇ ਬੋਨਟ ਆਪਾਂ ਚੈੱਕ ਕਰਾ ਦਿੰਦੇ ਭਾਜੀ। ਆਹ ਲਓ ਦੇਖੋ ਜੀ ਭਾਜੀ, ਆਹ ਲਓ ਜੀ,
ਲਓ ਜੀ ਬਾਈ ਚੈੱਕ ਕਰੋ ਗੱਡੀ ਦਾ, ਸੀਲਾਂ ਸੁਲਾਂ ਵਧੀਆ ਪਈਆਂ ਨੇ, ਸੁੱਕਾ ਇੰਜਨ ਪਿਆ, ਸੋਹਣੀ ਕਾਰ ਪਿਆ ਬਾਈ, ਸੀਲਡ ਕਾਰ ਆ ਗਈ।
ਵਧੀਆ ਗੱਡੀ ਹੈਗੀ ਭਾਜੀ।
ਚੈੱਕ ਕਰੋ, ਘੈਂਟ ਕਾਰ ਆ ਗਈ।
ਤੇ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ, ਬਾਰਾਂ ਜੀ, ਬਾਰਾਂ ਮਾਡਲ, ਫਸਟ ਓਨਰ ਦੀ ਕਾਰ ਆ, Z D I ਆ ਬਾਈ।
ਬਾਰਾਂ ਮਾਡਲ ਜੀ, ਬਾਰਾਂ ਮਾਡਲ ਹੈ। ਜਿਹਨੂੰ ਭਾਜੀ ਸੱਤ ਸੀਟਰ ਦੀ ਰਿਕੁਆਇਰਮੈਂਟ ਹੈ, ਸੱਤ ਸੀਟਰ ਵਾਸਤੇ ਵਧੀਆ ਬੈਸਟ ਰਾਈਟ।
ਠੀਕ ਹੈ, ਓਕੇ। ਰੇਟ ਕਿੰਨਾ ਹੋਣ ਵਾਲਾ ਦਾ?
ਰੇਟ ਭਾਈ ਜੀ ਮੈਂ ਕਹਿ ਰਿਹਾ, ਰੇਟ ਤਾਂ ਯਾਨੀ ਕਿ ਜਿਹੜਾ Chandigarh ਤੇ ਯਾਨੀ ਕਵੇ ਸਾਢੇ ਤਿੰਨ, ਅਸੀਂ ਕਹਿੰਦੇ ਤਿੰਨ ਲੱਖ ਦਸ ਹਜ਼ਾਰ ਰੁਪਏ ਦੋ, ਤਿੰਨ ਦਸ ਹੋਰ ਚੱਕੋ ਯਾਰ।
ਤਿੰਨ ਲੱਖ ਦਸ ਹਜ਼ਾਰ ਦੀ। ਲੈ ਮਿੱਤਰੋ, ਤਿੰਨ ਲੱਖ ਦਸ ਹਜ਼ਾਰ ਦੀ ਬਈ ਆਰਟੀਗਾ ਗੱਡੀ ਲੈ ਜਾਓ, ਦੋ ਹਜ਼ਾਰ ਬਾਰਾਂ ਮਾਡਲ, ਘੈਂਟ ਕਾਰ ਆ ਗਈ, ਗੱਲਬਾਤ ਕਰਿਓ। ਤੇ ਬਾਈ ਹੁਣ ਤੁਹਾਨੂੰ ਦਿਖਾਉਣੇ ਆਗੇ ਬੁਲਬੁਲ ਦਾ ਬੱਚਾ ਬਾਈ, ਸਾਰੀ ਓਰੀਜਨਲ ਕਾਰ ਆ ਗਈ, Swift V X I petrol variant ਦੇ ਵਿੱਚ, ਮਾਡਲ ਬਾਰਾਂ ਜੀ ਇਹ।
ਬਾਰਾਂ ਮਾਡਲ ਭਾਈ ਜੀ, V X I ਗੱਡੀ ਹੈਗੀ ਹੈ, ਫਸਟ ਓਨਰ ਗੱਡੀ ਹੈ ਭਾਈ ਜੀ, ਸਿਰਫ ਸਾਰੀ ਓਰੀਜਨਲ ਹੈ, ਸਾਰੀ ਓਰੀਜਨਲ ਗੱਡੀ ਭਾਈ ਜੀ ਹੈ, ਵਧੀਆ ਗੱਡੀ ਹੈ, ਸਾਰੀ ਓਰੀਜਨਲ ਗੱਡੀ ਹੈ।
ਕਿੰਨੀ ਕੁ ਓਰੀਜਨਲ ਹੈ ਇਹ ਗੱਡੀ? ਸਾਰੀ ਓਰੀਜਨਲ। ਠੀਕ ਹੈ, ਠੀਕ ਹੈ। ਤਾਂ ਮਿੱਤਰੋ Chandigarh ਨੰਬਰ ਆ, ਗੱਡੀ ਸਾਰੀ ਓਰੀਜਨਲ ਆ, ਬਾਰਾਂ ਮਾਡਲ।
Chandigarh ਦਾ ਨੰਬਰ ਹੈਗਾ, Chandigarh ਦੇ ਨੰਬਰ। ਸੀਟ ਕਵਰ, ਸੀਟ ਕਵਰ ਦੇਖੋ ਭਾਈ ਜੀ, ਸੀਟ ਕਵਰ ਦੇਖੋ, ਸੀਟ ਕਵਰ ਦੇਖੋ, ਨਵੇਂ ਸੀਟ ਕਵਰ ਪਏ, ਬ੍ਰਾਂਡ ਨਿਊ ਸੀਟ ਕਵਰ।
ਇੱਕ ਵਾਰ ਲਖਵਿੰਦਰ ਕੋ ਅੰਦਰ ਆ ਤੇ ਬਾਈ ਗੱਡੀ ਦੇ ਨਾਲ ਸੀਟ ਕਵਰ ਦਿਖਾ ਦੇ, ਇੰਟੀਰੀਅਰ ਦਿਖਾ ਦੇ।
ਅੰਦਰ ਦਿਖਾਓ ਭਾਈ ਜੀ, ਇੰਟੀਰੀਅਰ ਦਿਖਾਓ, ਬੋਨਟ ਦੇਖੋ ਸਰ,
ਸੋਹਣੀ ਕਾਰ ਆ, ਫਿਰ ਬੋਰਨਟ ਚੱਕ ਕੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਗੱਡੀ। ਤੇ ਘੈਂਟ ਕਾਰ ਆ ਬਾਈ। ਇੱਕ ਵਾਰ ਲਖਵਿੰਦਰ ਨੂੰ ਸੀਟ ਕਵਰ ਦਿਖਾ ਗੱਡੀ ਦੇ।
ਸੀਟ ਕਵਰ ਦਿਖਾਓ ਭਾਈ ਜੀ, ਫਿਰ ਇੰਜਨ ਦਿਖਾਓ।
ਆ ਚੈੱਕ ਕਰੋ ਬਾਈ, ਗੱਡੀ ਨਾ ਬਹੁਤ ਸੋਹਣੀ ਆ ਤੇ ਬਾਈ ਗੱਡੀ ਨਾ ਸਾਰੀ ਓਰੀਜਨਲ ਆ। ਤੁਹਾਨੂੰ ਗੱਡੀ ਦਾ ਨਾ ਬੋਰਨਟ ਚੱਕ ਕੇ ਦਿਖਾਉਣਾ ਹੈਗਾ, ਠੀਕ ਹੈ। ਤੇ ਫਿਰ ਤੁਸੀਂ ਆਪ ਦੱਸਿਓ, ਇੱਕ ਵਾਰ ਆਓ ਵਿਜ਼ਿਟ ਕਰੋ।
ਆਹ ਦੇਖੋ ਸਰ, ਆਹ ਦੇਖੋ ਜੀ ਭਾਜੀ,
ਤੇ ਆਹ ਦੇਖੋ ਬਾਈ,
ਬਿਲਕੁਲ ਯਾਨੀ ਕਿ ਕਹੀਂ ਸੇ ਟੱਚਿੰਗ ਨਹੀਂ, ਕੋਈ ਲੱਗਿਆ ਨਹੀਂ, ਕੋਈ ਵੱਜਿਆ ਨਹੀਂ, ਕੋਈ ਬੋਨਟ ਦਾ ਖੁੱਲਿਆ ਨਹੀਂ, ਆਗੇ ਫੱਟੀ ਸੀਲਡ ਹੈ, ਸਭ ਕੁਝ ਓਕੇ
ਲੈ ਮਿੱਤਰੋ ਗੱਲਬਾਤ ਤੁਸੀਂ ਕਰ ਲਿਓ। ਇਹਦਾ ਰੇਟ ਕਿੰਨਾ?
ਜੀ। ਰੇਟ ਇਹਦਾ ਹੋਣ ਵਾਲਾ ਹੈ, ਪਹਿਲੇ ਕਿਹਾ ਸਵਾ ਤਿੰਨ ਲੱਖ ਰੁਪਏ ਆਪਾਂ ਯਾਨੀ ਕਿ ਸਵਾ ਤਿੰਨ ਲੱਖ ਰੁਪਏ ਦੀ ਗੱਡੀ ਦੇਣੀ ਹੈ, ਹੋਰ ਘਟਾ ਦਈਏ ਤਿੰਨ ਲੱਖ ਵੀਹ ਹਜ਼ਾਰ ਦੋ, ਤਿੰਨ ਲੱਖ ਪੰਦਰਾਂ ਹਜ਼ਾਰ ਦੋ, ਤਿੰਨ ਲੱਖ ਦਸ ਹਜ਼ਾਰ ਦੋ, ਤਿੰਨ ਲੱਖ ਰੁਪਏ ਦੋ ਭਾਜੀ, ਬਾਤ ਖਤਮ ਕਰੋ।
ਘਟਾਓ ਹੋਰ। ਹਾਂ, ਹੋਰ ਘਟਾ ਦੇ। ਲੈ ਮਿੱਤਰੋ ਸਿੱਧਾ ਪੱਚੀ ਹਜ਼ਾਰ ਬਈ, ਠੀਕ ਹੈ, ਪੱਚੀ ਹਜ਼ਾਰ ਸਿੱਧਾ ਡਿਸਕਾਊਂਟ, ਤਿੰਨ ਲੱਖ ਰੁਪਏ ਦੀ ਲੈ ਜਾਓ ਗੱਡੀ ਬਈ, ਸਾਰੀ ਓਰੀਜਨਲ ਆ,
ਇਹ ਭਾਜੀ ਇੱਕ ਚੀਜ਼ ਹੋਰ ਹੈਗੀ ਹੈ, ਇਹ ਰਜਿਸਟਰ ਤੇਰਾਂ ਹੈ, ਬਾਰਾਂ ਰਜਿਸਟਰ ਤੇਰਾਂ।
ਰਜਿਸਟਰਡ ਤੇਰਾਂ। ਠੀਕ ਹੈ ਬਈ, ਗੱਡੀ ਨਾ ਸਾਰੀ ਓਰੀਜਨਲ ਆ, ਕੱਲਾ ਕੱਲਾ ਪੀਸ ਆ ਕੇ ਚੈੱਕ ਕਰ ਲਿਓ।
ਹਾਂ
ਇਹ ਨਹੀਂ ਹੈਗਾ ਵੀ ਸਾਡੀ ਗੱਲ ਤੇ ਵੀ ਨਾ ਤੁਸੀਂ ਰਹੋ, ਆ ਕੇ ਇੱਕ ਵਾਰੀ ਟਰਾਈ ਕਰੋ, ਚੈੱਕ ਕਰੋ। ਤੁਹਾਨੂੰ ਗੱਡੀ ਨਾ ਓਰੀਜਨਲ ਲੱਗੀ ਬਾਈ, ਮੈਸੇਜ ਕਰ ਦਿਓ ਥੱਲੇ, ਠੀਕ ਹੈ। ਤਿੰਨ ਲੱਖ ਰੁਪਏ ਦੀ ਗੱਡੀ ਲੈ ਜਾਓ, ਲੋਨ ਵਗੈਰਾ ਵੀ ਹੋ ਜੂ। ਤੇ ਬਾਈ ਜੀ ਆਪਣਾ ਐਡਰੈਸ ਕੀ ਆ ਪ੍ਰੋਪਰ ਇੱਥੇ ਦਾ?
ਭਾਈ ਜੀ, ਆਪਣਾ ਆਏਗਾ ਬੂਥ ਨੰਬਰ ਇੱਕ ਸੌ ਅਠੱਤੀ, ਬੂਥ ਬੂਥ ਨੰਬਰ ਇੱਕ ਸੌ ਅਠੱਤੀ, ਰਾਜੀਵ ਮਾਰਕੀਟ, ਰੇੜੀ ਮਾਰਕੀਟ ਵੀ ਕਹਿੰਦੇ ਇਹਨੂੰ।
ਜੀ ਜੀ,
ਕੋਲਾ ਡਿਪੂ ਹੈਗਾ, ਸੁਰਜੀਤ ਕੋਲਾ ਡਿਪੂ ਦੇ ਨਾਲ ਹੈ, ਡਬਲ ਸਟੋਰੀ ਮਾਰਕੀਟ ਹੈਗੀ, ਸੈਂਤੀ ਡੀ Chandigarh,
ਓਕੇ, ਠੀਕ ਹੈ। ਕ੍ਰਿਸ਼ਨਾ ਕਾਰ ਬਾਜ਼ਾਰ ਦਾ ਬਾਈ ਬੋਰਡ ਵੀ ਲੱਗਿਆ ਹੋਇਆ, ਗੱਲਬਾਤ ਕਰ ਲਿਓ।
ਕ੍ਰਿਸ਼ਨਾ ਕਾਰ ਬਾਜ਼ਾਰ।
ਇਹਨਾਂ ਗੱਡੀ ਦੇ ਵਿੱਚ ਤੁਹਾਨੂੰ ਕੋਈ ਵੀ ਗੱਡੀ ਵਧੀਆ ਲੱਗੀ ਆ, ਮੋਬਾਈਲ ਨੰਬਰ ਸਕਰੀਨ ਤੇ ਆ। ਠੀਕ ਹੈ ਵੀਰ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you very much sir.
ਤੇ ਬਈ ਘੈਂਟ ਕਾਰਾਂ ਨੇ ਬਾਈ, ਜਿੱਦਾਂ ਦੀ ਦੱਸਿਆ ਨਾ ਬਾਈ ਓਰੀਜਨਲ ਤੇ ਬਾਈ ਓਰੀਜਨਲ ਆ, ਸਰਟੀਫਾਈਡ ਰਿਪੋਰਟ ਆ, ਮੋਬਾਈਲ ਨੰਬਰ ਸਕਰੀਨ ਤੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।